ਸਵੇਰ ਦਾ ਸਾਗ ਧਰਿਆ ਹੀ ਆ ਤੇ ਮੇਰੀ ਦਿਹਾੜੀ ਲੰਘ ਗਈ ਤੇ ਹੁਣ ਰਿੱਝਾ।
ਮੰਮੀ ਹਾਂ ਕੱਲੇ ਗੱਲਾਂ ਕਰੀ ਜਾਂਦੇ।
ਮੈਂ ਆਖਣ ਡਈ ਵੀ ਸਵੇਰ ਦੀ ਮੈਂ ਅੱਗ ਡਾਹ ਡਾਹ ਥੱਕ ਗਈ ਤੇ ਹੁਣ ਘੋਟਿਆ ਈ ਓ ਸਾਗ।
ਆਹੋ,
ਤੇ
ਮੈਂ ਤਾਂ ਤੁਹਾਨੂੰ ਕਿਹਾ ਸੀਗਾ ਵੀ ਕੁੱਕਰ 'ਚ ਬਣਾ ਲੈਨੇ ਆ, ਤੁਸੀਂ ਨਹੀਂ ਆਖੇ ਲੱਗੇ।
ਕੁੱਕਰ ਦਾ ਵੀ ਕਿਤੇ ਸਾਗ ਧੀਏ ਹੁੰਦਾ ਵਾ, ਉਹਦਾ ਸਵਾਦ ਹੀ ਨਹੀਂ ਲੱਗਦਾ ਜੇ ਉਹਦੇ ਨੇ ਚੁੱਕ ਕੇ ਗਾੜੀ ਤੇਰੇ ਮਾਰਨਾ ਸੀ। ਉਹ ਸ਼ੁਰੂ ਤੋਂ ਗਿੱਜਾ ਵਾ ਵੀ ਚੁੱਲ੍ਹੇ ਦੇ ਸਾਗ ਦਾ, ਤੇ ਮੈਨੂੰ ਆਪ ਨਹੀਂ ਕੁੱਕਰ ਦਾ ਚੰਗਾ ਲੱਗਦਾ। ਹੁਣ ਤੇ ਝੱਟ ਹੀ ਬਸ ਪਾਇਆ ਤੇ ਦੋ ਸੀਟੀਆਂ ਮਰਵਾਈਆਂ ਤੇ ਘੋਟ ਲੋ, ਕੋਈ ਸਾਗ ਹੁੰਦਾ ਵਾ ਹਰਿਆ ਅੰਤਰਾ।
ਇਹ ਤਾਂ ਗੱਲ ਹੈਗੀ, ਪਰ ਮਿਹਨਤ ਵੀ ਬੜੀ ਲੱਗਦੀ ਨਾ ਚੁੱਲ੍ਹੇ ਤੇ।
ਮਿਹਨਤ ਲੱਗਦੀ ਪਰ ਚੀਜ਼ ਤੇ ਸਵਾਦ ਬਣਦੀ ਆ ਨਾ।
ਆਹੋ, ਇਹ ਗੱਲ ਹੈਗੀ ਆ, ਚੁੱਲ੍ਹੇ ਤੇ ਸ- ਸਾਗ ਸਵਾਦ ਬਣਦਾ ਵਾ।
ਆਹ ਹਾਂ, ਅੱਗ ਡਾਹ ਕੇ ਘੜੀ ਨੂੰ ਦੋ ਤਿੰਨ ਘੰਟੇ ਰਿੰਨੋ ਉਹਨੂੰ, ਚਾਰ ਘੰਟੇ ਚਾਰ ਹੀ ਲੱਗ ਗਏ ਮੇਰੇ ਅੱਜ। ਤੇ ਲੱਕੜਾਂ ਹੀ ਮੈਂ ਬਸ ਲੱਕੜਾਂ ਹੀ ਡਾਹੀਆਂ, ਮੈਂ ਨੀ ਕਦੀ ਅੱਗ ਬੁਝਣ ਦਿੱਤੀ।
ਆਹੋ, ਪਰ ਇਹ ਵੀ ਆ ਮੰਮੀ ਤੁਸੀਂ ਅੱਗ ਵੀ ਤੇ ਸੇ- ਹਾਂ, ਅੱਗ ਸੇਕਦੇ ਰਹੇ ਵਾਹਵਾ ਤੁਸੀਂ ਨਾਲੇ।
ਹਮ। ਨਾਲੇ ਫਿਰ ਮੈਂ ਬੈਠੀ ਰਹੀ ਤੇ ਹੁਣ ਮੈਂ ਘੋਟਿਆ ਵਾ ਤੇ ਖਾ ਕੇ ਵੇਖਿਓ ਕਿੱਡਾ ਸਵਾਦ ਹੈ, ਕੁੱਕਰ ਦਾ ਕਾਹਦਾ ਸਾਗ ਹੁੰਦਾ।
ਹਾਂ। ਆਹੋ, ਇਹ ਤੇ ਹੈ ਹੀ ਆ।
ਹਾਂ,
ਹਾਂ, ਮੈਂ ਕਿਹਾ ਤੁਸੀਂ ਇੰਜ ਗਏ ਨਹੀਂ ਉਧਰ ਦਵਿੰਦਰ ਦੀਦੀ ਵੱਲ?
ਜਾਣਾ ਤਾਂ ਮੈਂ ਹੈਗਾ ਸੀ, ਮੈਂ ਕਿਹਾ ਸਾਗ ਰਿੱਝ ਜੇ ਤੇ ਫੇਰ ਜਾਨੀ, ਚੱਲ ਹੁਣ ਸਾਗ ਗਿਆ ਵਾ ਰਿੱਝ ਤੇ ਚੱਲ ਉਹਨਾਂ ਵਾਸਤੇ ਵੀ ਥੋੜਾ ਜਿਹਾ ਕੌਲਾ ਭਾ ਇੱਕ ਸਾਗ ਦਾ ਲੈ ਜਾਂਦੀ।
ਲੈ ਮੰਮੀ, ਉਹਨਾਂ ਨੂੰ ਐਵੇਂ ਤੇ ਨਾ ਕੌਲਾ ਭਰ ਕੇ ਇੰਨੀ ਮਿਹਨਤ ਕੀਤੀ, ਆਪੇ ਕਹਿੰਦੇ ਚਾਰ ਘੰਟੇ ਮੈਨੂੰ ਲੱਗ ਗਏ।
ਚੱਲ ਕੋਈ ਨੀ, ਗੁਆਂਢ ਵਾ ਫੇਰ ਵੀ ਉਹ ਦੋਵੇਂ ਜੀ ਆ।
ਤੇ ਜਦੋਂ ਉਹ ਬਣਾਉਂਦੇ ਉਹ ਕਿਹੜਾ ਸਾਨੂੰ ਦੇ ਕੇ ਜਾਂਦੇ ਆ?
ਕੀ ਪਤਾ ਬਣਾਉਂਦੀ ਆ, ਉਹ ਵੀ ਤਾਂ ਕੁੱਕਰ ਚ ਕੱਚ ਬੱਚਾ ਸਾਗ ਬਣਾਉਂਦੀ, ਉਹ ਕਦਾ ਸਾਗ ਤੇ ਗੁਰਸਾਹਿਬ ਆਂਦਾ ਹੁੰਦਾ ਵਾ ਤੁਹਾਡੇ ਸਾਗ ਵਰਗਾ ਸਾਗ ਨੀ ਸਵਾਦ ਬਣਦਾ। ਤੇ ਮੈਂ ਕਿਹਾ ਮੇਰੀ ਤਾਂ ਸਾਰੀ ਦਿਹਾੜੀ ਚੁੱਲ੍ਹੇ ਗਾੜੀ ਲੰਘ ਜਾਂਦੀ। ਤੇ ਉਹ ਆਂਦਾ ਇਹ ਦਵਿੰਦਰ ਬਣਾਉਂਦੀ ਆ ਤੇ ਮੈਂ ਤੇ ਇੱਕ ਡੰਗ ਖਾਣਾ ਵਾ ਤੇ ਦੂਜੇ ਡੰਗ ਆਂਦਾ ਮੈਂ ਨੀ ਖਾਣਾ, ਤੇ ਮੈਨੂੰ ਆਂਦਾ ਚੰਗਾ ਹੀ ਨਹੀਂ ਲੱਗਦਾ।
ਅੱਛਾ, ਉਹ ਤੁਹਾਡੀਆਂ ਸਿਫਤਾਂ ਕਰ ਦਿੰਦੇ ਤੇ ਤੁਸੀਂ ਕੌਲਾ ਭਰ ਕੇ ਸਾਗ ਦਾ ਦੇ ਆਉਂਦੇ।
ਹਾਂ, ਚੱਲ ਕੋਈ ਗੱਲ ਨੀ, ਉੱਥੇ ਕੀ ਹੋ ਗਿਆ, ਅਸੀਂ ਕਿਹੜਾ ਕਿਤੇ ਲਾਂਭੋ ਲਿਆਂਦਾ, ਆਪਣੀ ਪੈਲੀ ਦਾ ਸਾਗ ਵਾ ਤੇ ਅਸੀਂ ਕਿਹੜਾ ਮੁੱਲ ਲਿਆਉਂਦੇ ਆ।
ਹਾਂ, ਇਹ ਤੇ ਹੈ ਹੀ, ਉਹ ਤੇ ਹੈ ਹੀ ਆ, ਮੁੱਲ ਤੇ ਨਹੀਂ ਲਿਆਈਦਾ।
ਆਹ
ਫਿਰ ਮੈਂ ਕਿਹਾ ਜਾ ਆਉਣਾ ਸੀ ਸਗੋਂ, ਮੈਂ ਪੁੱਛ ਕੇ ਆਓ ਵੀ ਗੱਲ ਕੀ ਆ ਨਾ।
ਜਾਨੀ ਆ ਮੈਂ। ਆਹ ਨਹੀਂ ਪੁੱਛ ਕੇ ਆਉਂਦੀ ਆ, ਹੁਣ ਮੇਰਾ ਹੋਲ ਟਾਈਮ ਲੱਗ ਗਿਆ ਤੇ ਤੂੰ ਹੁਣ ਤੜਕ ਤੁੜਕ ਲਵੀਂ ਤੇ ਨਾਲੇ ਰੋਟੀਆਂ ਪਕਾ ਲੈ।
ਆਹੋ। ਆਹੋ, ਨਹੀਂ ਮੈਂ ਕਰ ਲੂੰਗੀ।
ਤੇ ਮੈਂ ਹੁਣ ਘੜੀ ਬਹਿ ਕੇ ਆਉਣਾ ਵਾ, ਸਵੇਰ ਦੀ ਮੈਂ ਬੈਠੀ ਨਾਲੇ ਮੈਂ ਫਿਰ ਤੁਰ ਆਉਂਦੀ
ਆਹੋ, ਚਲੋ ਵੇਖ ਲਿਓ ਕਿੱਦਾਂ ਕਰਨੀ ਆ।
ਹਾਂ। ਆਹ ਤੇ ਤੂੰ ਉਹ ਨੀ ਚੌਂਕਾ ਭਾਂਡਾ ਹੁਣ ਤੂੰ ਕਰ ਲਾ।
ਹਾਂ, ਤੇ ਕੋਈ ਨਹੀਂ ਮੈਂ ਤੜਕ ਲੂੰਗੀ। ਆਹ ਨਹੀਂ, ਉਹ ਤੇ ਮੈਂ ਕਰ ਹੀ ਲੈਣਾ ਵਾ।
ਆਹ
ਹਮ, ਤੇ ਬੋਲ ਉਹ ਨਾ ਹੋਵੇ ਲੜ ਪਏ, ਹਿਸਾਬ ਨਾਲ ਹੀ ਗੱਲ ਕਰਿਓ।
ਪੁੱਛੂੰ ਤੇ ਹਿਸਾਬ ਦੇ ਨਾਲ, ਜੇ ਲੜ ਪਊਗੀ ਤੇ ਲੜ ਪਏ, ਮੈਨੂੰ ਉਹਦਾ ਡਰ ਪਿਆ। ਆਹ।
ਉਹ ਨਾ ਹੋਵੇ ਬੋਲਣ ਵੀ ਜਾਂਦੇ ਲੱਗੀ ਆਪਾਂ, ਫੇਰ ਉਹਨੇ ਇੱਥੇ ਖੜ ਖੜ ਕੇ ਜਿਹਨੂੰ ਨਹੀਂ ਉਹਨੂੰ ਰੋਕ ਰੋਕ ਕੇ ਦੱਸਣਾ ਵਾ ਵੀ ਸਾਡੇ ਨਾਲ ਲੜਾਈ ਕੀਤੀ ਆ।
ਉਹ ਤਾਂ ਉਹਦਾ ਸੁਭਾਅ ਹੀ ਏਦਾਂ ਦਾ, ਮੁੜ ਕੇ ਫੇਰ ਆ ਜਾਂਦੀ ਆਪੇ ਬੋਲ ਕੇ ਵੀ।
ਆਹ ਇਹ ਤਾਂ ਗੱਲ ਹੈਗੀ ਆ।
ਆਹ ਤੇ ਮੈਂ ਜਾਂਦੀ
ਤੇ ਦੱਸ ਦਿਓ ਨਾਲੇ ਮੰਮੀ, ਕਹਿ ਦਿਓ ਵੀ ਵਧਾਈ ਨਹੀਂ ਦਿੱਤੀ ਸਾਨੂੰ।
ਪੈਰੀ ਦੀ
ਆਹੋ, ਗੱਲਾਂ ਗੱਲਾਂ 'ਚ ਸੁਣਾ ਦਿਓ ਕਿ।
ਫੇਰ ਤੇ ਗਈ ਤੇ ਫੇਰ ਮੈਂ ਚੰਗੀ ਕਰਕੇ ਆਉਂਗੀ।
ਆਹੋ, ਨਹੀਂ ਇਹ ਥੋੜੀ ਗੱਲ ਵਾ ਨਾ, ਅਸੀਂ ਝੱਟ ਹੀ ਇਹਨਾਂ ਨੂੰ ਵਧਾਈ ਵੀ ਦੇਣ ਚਲ ਜਾਈਦੀ ਝੱਟ ਹੀ।
ਆਹ
ਹੁਣ ਵੀ ਸਾਨੂੰ ਗੱਲ ਦਾ ਪਤਾ ਲੱਗਾ, ਅਸੀਂ ਪੁੱਛਣ ਚਲੇ ਹੀ ਜਾਣਾ।
ਆ ਵੀ ਪੁੱਛਣ ਜਾਂਦੇ ਆ।
ਆਹੋ, ਤੇ ਆਪਣੀ ਵਾਰ ਦੇਖ ਲੈ ਸਾਡੇ ਘਰ ਨਹੀਂ ਆਉਂਦੀ ਵਧਾਈ ਦੇਣ ਵੀ।
ਚੱਲ ਉਹਦਾ ਸੁਭਾਅ ਇਸ ਤਰ੍ਹਾਂ ਦਾ, ਉਹ ਨੀ ਜਰਦੀ ਕਿਸੇ ਵੱਲ ਵੇਖ ਕੇ। ਮੈਂ ਤਾਂ ਧੀਏ ਤੈਨੂੰ ਆਖਿਆ ਵੀ ਉਹਦੇ ਤੇ ਗੁੱਸਾ ਨਾ ਕਰਿਓ, ਜਰਦੀ ਨੀ ਹੈਗੀ।
ਤੇ ਗੁੱਸਾ ਤੇ ਮੰਮੀ ਹੁਣ ਆ ਹੀ ਜਾਂਦਾ ਜਦੋਂ ਅਸੀਂ ਆਪ ਜਾਈਦਾ ਵਾ ਤੇ ਫੇਰ ਥੋੜੀ ਗੱਲ ਆ।
ਆ ਤੇ ਜਾਂਦਾ ਵਾ ਪਰ ਕੋਈ ਗੱਲ ਨੀ, ਕਿਸੇ ਕੋ ਹੋਵੇ ਆਪ ਕੋ ਨਾ ਹੋਵੇ।
ਆਹੋ, ਇਹ ਤਾਂ ਗੱਲ ਹੈਗੀ ਆ।
ਆਹ
ਚਲੋ ਫਿਰ ਜਾਓ ਤੁਸੀਂ ਹਨਾ, ਤੇ ਮੈਂ ਫਿਰ ਕਰ ਲਵਾਂ ਕੰਮ।
ਹਾਂ ਚੰਗਾ ਮੈਂ ਜਾਂਦੀ ਹਾਂ, ਕਰ ਲਾ ਤੂੰ।
ਮੈਂ ਮੈਂ ਲਸਣ ਲੁਸਣ ਛਿੱਲ ਕੇ ਨਾ ਤੇ ਲਾ ਲੈਣੀ ਤੜਕਾ।
ਹਾਂ ਚੰਗਾ ਚੰਗਾ ਗੋਪੀ, ਮੈਂ ਚੱਲੀ ਆ।
ਚੱਲੇ ਆ?
ਹਾਂ
ਸਾਗ ਥੋੜਾ ਹੀ ਖੜਨਾ ਸੀਗਾ।
ਥੋੜਾ ਹੀ ਪੁੱਤ ਲਿਆ ਵਾ, ਜੇਰਾ ਵੀ ਕਰੀਦਾ ਹੁੰਦਾ ਵਾ ਕੋਈ ਵੀ, ਚਲੋ ਜੇ ਕਿਸੇ ਨੂੰ ਚੀਜ਼ ਦੇਣੀ ਹੋਵੇ ਉਹਨੂੰ ਪਚ ਵੀ ਜਾਵੇ।
ਨਹੀਂ ਮੈਂ ਓਦਾਂ ਕਿਹਾ, ਮੈਂ ਕਿਹਾ ਫਿਰ ਆਪਣੇ ਤਾਂ ਦੋ ਦਿਨ ਨਿਕਲਣਗੇ, ਮੈਂ ਤਾਂ ਕਹਿਣ ਡਈ।
ਨਹੀਂ ਥੋੜਾ ਹੀ ਲਿਆ ਵਾ।
ਆਪਣੀ ਵਾਰੀ ਨਹੀਂ ਉਹ ਦਿੰਦੇ ਹੁੰਦੇ, ਫਿਰ ਤੁਸੀਂ ਕਹਿ ਦਿੰਦੇ ਗੈਸ ਤੇ ਬਣਾਇਆ ਉਹਨਾਂ ਨੇ।
ਚਲੋ ਨਹੀਂ ਦਿੰਦੇ ਤੇ ਕੋਈ ਨੀ, ਚੱਲ ਕੋਈ ਗੱਲ ਨਹੀਂ, ਉਹ ਨੀ ਮੈਨੂੰ ਚੰਗਾ ਲੱਗਦਾ। ਮੈਂ ਤੇ ਆਪਣੀ ਹੱਥੀਂ ਨਾ ਜਿੰਨਾ ਚਿਰ ਬਣਾਵਾਂ ਮੈਨੂੰ ਨੀ ਚੀਜ਼ ਚੰਗੀ ਲੱਗਦੀ ਉਹਨਾਂ ਦੀ ਕਿਸੇ ਦੀ।
ਆ ਇਹ ਤਾਂ ਓਦਾਂ ਹੈ ਵਾ।
ਆਹ ਨਾਲੇ ਤੈਨੂੰ ਪਤਾ ਹੀ ਆ ਮੈਂ ਆਪਣੀ ਹੱਥੀਂ ਚੁਣ ਕੇ ਧੋ ਕੇ ਐਨ ਵਧੀਆ ਤੇ ਫੇਰ ਮੈਂ ਸਾਗ ਬਣਾਉਂਦੀ ਹੁੰਦੀ ਆ। ਮੈਂ ਕਦੀ ਆਧ ਗਦਾਲਾ ਕੰਮ ਨਹੀਂ ਕੀਤਾ।
ਹੂੰ ਪਰ ਮੰਮੀ ਤੁਸੀਂ ਚੱਲੇ ਤੇ ਹੈਗੇ ਆ ਤੇ ਉਹ ਕਹਿਣਗੇ ਵੀ ਤੇ ਦੂਜਾ ਪਹਿਲਾਂ ਅਹ, ਤੁਹਾਡੇ ਮੁੰਡੇ ਨੇ ਪੁੱਛ ਲਿਆ ਤੇ ਹੁਣ ਤੁਸੀਂ ਪੁੱਛਣ ਆ ਗਏ।
ਆਹ ਤੇ ਫੇਰ ਕੀ ਹੋ ਗਿਆ, ਅਸੀਂ ਨਹੀਂ ਆਪਣੀ ਪੈਲੀ ਜੇ ਲਈ ਸੀ, ਅਸੀਂ ਨਹੀਂ ਦੱਸਿਆ ਤੇ ਇਹਨੇ ਤਾਂ ਢੰਡੋਰਾ ਪਿੱਟ ਦਿੱਤਾ ਹੈਗਾ।
ਆਹ ਇਹ ਤਾਂ ਗੱਲ ਹੈਗੀ ਆ।
ਆਹੋ ਤੇ ਆਪ ਹੁਣ ਗੁੱਸਾ ਕਰੂ ਤੇ ਕਰਦੀ ਰਵੇ, ਮੈਂ ਤਾਂ ਪੁੱਛ ਕੇ ਹੀ ਆਊਂ ਹੁਣ।
ਆਹ ਵੇਖ ਲਿਓ ਪੁੱਛ ਕੇ।
ਆਹ ਤੇ ਤੂੰ ਨਾ ਫਿਕਰ ਕਰ, ਮੈਂ ਚੱਲੀ ਆ। ਮੈਂ ਜੇ ਤੇ ਕੋਈ ਵਾ- ਵਾਧੂ ਘਾਟੂ ਗੱਲ ਕੀਤੀ ਫੇਰ ਤੇ ਚੰਗੇ ਪੱਠੇ ਪਾਉਂਗੀ।
ਠੀਕ ਆ।
ਆਹ
ਆਹੋ ਚਲੋ ਠੀਕ ਆ ਫਿਰ, ਜਲਦੀ ਆ ਜਿਓ ਪਰ।
ਹਾਂ ਚੰਗਾ ਚੰਗਾ, ਤੂੰ ਕਰ ਕੰਮ ਤੇ ਮੈਂ ਹੁਣੇ ਆ ਜਾਂਦੀ।
ਠੀਕ। ਮੰਮੀ ਨੂੰ ਵੀ ਨਾ ਬਸ ਸਾਗ ਦੇਣ ਦੀ ਕਾਹਲੀ ਆ ਤੇ ਮੈਂ ਦੇਵਾਂ। ਚੱਲ ਮੈਂ ਕੀ ਕਰਨਾ, ਆਪੇ ਬਣਾਇਆ ਦੇ ਆਊ ਤਾਂ ਕੀ ਹੋਇਆ।
ਚਾਚੀ ਪਤਾ ਨਹੀਂ ਕੀ ਲੈ ਆਈ ਆ।
ਨਵਿੰਦਰ ਕੀ ਕਰਨ ਡਈ ਆ?
ਕੁਛ ਨਹੀਂ, ਬੈਠੀ ਚਾਚੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਜਾਓ, ਕੀ ਲੈ ਆਏ ਆ?
ਸਾਗ ਬਣਾਇਆ ਸੀ ਮੈਂ, ਸਵੇਰ ਦੀ ਅੱਜ ਖੱਪ ਗਈ ਚੁੱਲ੍ਹੇ ਦੇ ਉੱਤੇ।
ਅੱਛਾ, ਬਹਿ ਜਾਓ। ਏਦਾਂ ਹੀ ਆ, ਸਾਰੀ ਦਿਹਾੜੀ ਸਾਗ ਚ ਲੰਘ ਜਾਂਦੀ ਓ, ਤੇ ਮੁੜ ਕੇ ਓਦਾਂ ਏਦਾਂ ਹੀ ਆ, ਕੌਲੀ ਕੌਲੀ ਦੇ ਕੇ ਤੇ ਫਿਰ ਦੋ ਡਾਂਗੀ ਮਸਾਂ ਹੁੰਦੇ ਆ।
ਆਹ ਨਹੀਂ ਮੈਂ ਅੱਗੇ ਵੀ ਤੁਹਾਨੂੰ ਦੇ ਕੇ ਜਾਂਦੀ ਆ, ਮੈਂ ਕਿਹਾ ਦੋਵੇਂ ਜੀ ਆ ਤੇ ਕਿੱਥੇ ਉਹਨੇ ਰਹਿਣਾ।
ਨਹੀਂ ਚੱਲ ਉਹ ਤਾਂ ਚੰਗਾ ਵਾ, ਓਦਾਂ ਮੈਂ ਕਿਹਾ ਮੁੜ ਕੇ ਕੌਲੀ ਕੌਲੀ ਨਹੀਂ ਵੰਡਿਆ ਜਾਂਦਾ ਵਾ।
ਆਹੋ ਇਹ ਤਾਂ ਗੱਲ ਹੈ ਵਾ, ਤੇ ਇਹ ਵੀ ਸਗਾਤ ਹੀ ਹੁੰਦੀ ਪਹਿਲੋਂ ਪਹਿਲੋਂ।
ਤੜਕਾ ਲਾਇਆ ਕਿ ਲਾਉ- ਲਾਉਣ ਵਾਲਾ ਵਾ?
ਤੜਕਾ ਨੀ ਮੈਂ ਲਾਇਆ, ਲਾ ਲਈ, ਸਾਡੇ ਤੇ ਜੇ ਵਹੁਟੀ ਛਿੱਲਣ ਡਈ ਆ।
ਅੱਛਾ ਅੱਛਾ ਅੱਛਾ, ਠੀਕ ਵਾ।
ਹਾਂ, ਤੱਤਾ ਵਾ।
ਆਹੋ, ਗਰਮ ਵਾ।
ਅਜੇ ਮੈਂ ਹੁਣੇ ਹੀ ਤੇ ਘੋਟਿਆ ਵਾ।
ਅੱਛਾ ਅੱਛਾ।
ਤੇ ਮੈਂ ਆਖਿਆ ਨਾਲੇ ਦਵਿੰਦਰ ਵੱਲੋਂ ਹੋ ਕੇ ਆਉਣੀ ਫਿਰ ਤੁਰ ਕੇ, ਮੈਂ ਤਾਂ ਸਵੇਰ ਦੀ ਜੁੜੀ ਗਈ ਚੁੱਲ੍ਹੇ ਗਾੜੀ।
ਏਦਾਂ ਹੀ ਆ, ਸਾਗ ਸਾਰੀ ਦਿਹਾੜੀ ਲੈ ਲੈਂਦਾ। ਚਾਚੀ ਜੀ, ਕੀ ਕਰਨ ਡਈ ਆ ਗੁਰਪ੍ਰੀਤ?
ਹਾਂ, ਤੇ ਮੈਨੂੰ ਗੁਰਪ੍ਰੀਤ ਡਈ ਆ ਤੜਕਾ ਤੁੜਕਾ ਚੀਰਨ।
ਅੱਛਾ।
ਤੇ ਕ- ਇਹ ਘਰੇ ਮੈਨੂੰ ਕੂਕਰ ਚ, ਮੈਂ ਕਿਹਾ ਮੈਨੂੰ ਨੀ ਕੂਕਰ ਦਾ ਚੰਗਾ ਲੱਗਦਾ।
ਆ ਨਹੀਂ ਨਹੀਂ, ਚੁੱਲ੍ਹੇ ਵਾਲਾ ਸਾਗ ਤੇ ਵਧੀਆ ਵਾ, ਤੌੜੀ ਦਾ ਵਧੀਆ ਵਾ ਸਾਗ।
ਆਹੋ, ਤੇ ਮੈਂ ਤੇ ਚੁੱਲ੍ਹੇ ਤੇ ਬਣਾਉਣੀ ਹੁੰਨੀ ਆ।
ਹੂੰ।
ਹਾਂ, ਤੇ ਨਹੀਂ ਨਹੀਂ, ਚਾਹ ਨੀ ਗੀ ਪੀਣੀ, ਚਾਹ ਤੇ ਮੈਂ ਪੀ ਲਈ ਆ।
ਚਾਹ ਬਣਾਵਾਂ ਘੁੱਟ ਕੇ ਫਿਰ? ਅੱਛਾ।
ਕੀ ਕਰਦੀ ਰਹਿਨੀ ਆ, ਕਿਤੇ ਤੂੰ ਨਿਕਲੀ ਨੀ ਗੀ, ਆਈ ਨੀ ਸਾਡੇ ਘਰ।
ਨਹੀਂ, ਆਉਣ ਨੂੰ ਤੇ ਮੈਂ ਆ ਹੀ ਜਾਵਾਂ, ਅੱਜ ਮੇਰੇ ਲੱਕ ਨੂੰ ਬੜੀ ਪੀੜ ਹੋਣ ਡਈ ਆ, ਪਤਾ ਨਹੀਂ।
ਹਾਂ, ਠੀਕ ਠਾਕ ਵੀ ਆ?
ਆਹੋ, ਲੱਕ ਨੂੰ ਬਹੁਤ ਦੁਖਣ ਡਿਆ ਵਾ, ਪਤਾ ਨਹੀਂ ਕੀ ਹੋਇਆ ਹੈ।
ਹਾਂ,
ਤਾਂ ਹੁਣ ਸਾਰਾ ਪੱਕਾ ਇੱਥੋਂ ਵੀ ਕਈ ਵਾਰ ਨਾ ਆ ਥੜੀ ਜੀ ਤੋਂ ਤਾਂ ਉੱਤਰ ਚੜਨ ਲੱਗਾ ਮੇਰਾ, ਕਈ ਵਾਰ ਨਾ ਪੈ ਜਾਂਦਾ ਤੇ ਬੜੀ ਪੀੜ ਹੁੰਦੀ ਲੱਕ ਨੂੰ।
ਪੈਰ ਤਾਂ ਠਾਂ ਪੈ ਜਾ।
ਤਾਂ ਅੱਜ ਮੈਂ ਲੰਮੀ ਪਈ ਰਹੀ ਘਰੇ ਹੀ ਸਵੇਰ ਤੇ, ਹੁਣ ਮੈਂ ਨਹੀਂ ਆ ਆਇਆ ਫੇਰ ਅੰਦਰ ਵੜ ਜਾਣਾ, ਸੌਂ ਜਾਣਾ ਵਾ, ਤੇ ਜਰਾ ਕੁ ਬਾਹਰ ਨਿਕਲ ਕੇ ਬਵਾਂ, ਬਾਹਰ ਦੀ ਆਵਾਜ਼ ਸੁਰ ਦਾ ਪਤਾ ਲੱਗਦਾ ਰਹਿੰਦਾ ਵਾ।
ਹਾਂ, ਨਹੀਂ ਆ, ਬਾਹਰ ਦੀ ਤਾਜ਼ੀ ਹਵਾ ਜਿਹੜੀ ਉਹ ਚੰਗੀ, ਤਾਈਓ ਤੇ ਮੈਂ ਆਈ, ਮੈਂ ਕਿਹਾ ਨਾਲੇ ਸਾਗ ਦੇ ਆਉਂਦੀ ਆ ਤੇ ਨਾਲੇ ਦਵਿੰਦਰ ਵੱਲੋਂ ਹੋ ਕੇ ਆਉਂਦੀ ਆ।
ਆਹੋ। ਹਾਂ, ਨਹੀਂ ਚੰਗਾ ਕੀਤਾ ਕਿ ਲਿਆਏ।
ਤੇ ਮੈਂ ਤੇ ਆਈ ਵੀ ਕਿਤੇ ਤੂੰ ਤੇ ਉਦੋਂ ਦੀ ਵੜੀ ਨੀ, ਕਿਤੇ ਵਧਾਈ ਨੀ ਦਿੱਤੀ ਸਾਨੂੰ ਪੈਲੀ ਦੀ।
ਲੈ ਚਾਚੀ ਜੀ, ਜਿੱਦਣ ਤੁ- ਤੁਹਾਡੇ ਘਰ ਮੈਂ ਗਈ ਆ ਤੇ ਜੋਧਾ ਗੱਲ ਕਰਨ ਡਿਆ, ਉੱਠ ਕੇ ਆ ਗਿਆ ਸੀ, ਤੇ ਜਦੋਂ ਮੈਂ ਤੁਹਾਨੂੰ ਪੁੱਛਿਆ ਵੀ ਕੀ ਗੱਲ ਕਰਨ ਡਿਆ, ਤੇ ਤੁਸੀਂ ਆਖਿਆ ਪੈਲੀ ਲੈਣੀ, ਤੇ ਮੈਂ ਵਧਾਈ ਦਿੱਤੀ ਨੀ ਤੁਹਾਨੂੰ?
ਵਧਾਈ ਤੇ ਚਲੋ ਉਦੋਂ ਕਿਹੜੀ ਅਸੀਂ ਅਜੇ ਖਰੀਦ ਲਈ ਸੀ, ਅਜੇ ਤਾਂ ਅਸੀਂ ਸਲਾਹ ਹੀ ਕਰਨ ਡਏ ਸੀਗੇ।
ਮੈਂ ਤਾਂ ਉਦੋਂ ਹੀ ਵਧਾਈ ਦਿੱਤੀ ਤੇ ਤੁਸੀਂ ਕਿਤੇ ਗਾੜੀ ਮੈਨੂੰ ਵਧਾਈ ਦਾ ਜਵਾਬ ਹੀ ਨਹੀਂ ਦਿੱਤਾ।
ਉਦੋਂ ਦਵਿੰਦਰ ਕਿਹੜੀ ਖਰੀਦੀ ਸੀਗੀ?
ਆਹੋ, ਤੇ ਕਿਤੇ ਤੁਸੀਂ ਚਾਅ ਨਾਲ ਇੰਨਾ ਨੀ ਵੀ ਚੱਲ ਮੈਂ ਡੱਬਾ ਹੀ ਦੇ ਆਵਾਂ ਵੀ ਵਧਾ ਪੈਲੀ ਲਈ ਆ ਤੇ ਵਧਾਈ ਦਾ ਡੱਬਾ ਖਵਾਲਦਾ, ਮੂੰਹ ਮਿੱਠਾ ਕਰਾ ਦਾਂ।
ਹੈਂ, ਡੱਬਾ ਪੁੱਤ ਹੁੰਦਾ ਵਾ ਵਿਆਹ ਸ਼ਾਦੀਆਂ ਦਾ, ਪੁੱਤ ਜੰਮੇ ਕੋਈ ਵਿਆਹ ਸ਼ਾਦੀ ਕਰੀਏ ਫੇਰ ਡੱਬਾ ਦੇਈਦਾ ਵਾ। ਤੇ ਜੇ ਤੂੰ ਡੱਬਾ ਲੈਣਾ ਤੇ ਚੱਲ ਤੈਨੂੰ ਮੈਂ ਆਵੀਂ ਘਰ ਤਾਂ ਤੈਨੂੰ ਮੈਂ ਡੱਬਾ ਮੰਗਾ ਦੂੰਗੀ।
ਹੁਣ ਚਾਚੀ ਜੀ, ਹੁਣ ਤੇ ਡੱਬੇ ਜਿਹੜੇ ਹੁੰਦੇ ਆ ਨਾ, ਉਹਦੇ ਮਾਸਾ ਕੁ ਜਿੰਨੀ ਵੀ ਕੋਈ ਗੱਲ ਹੁੰਦੀ ਆ ਨਾ, ਤਾਂ ਵੀ ਲੋਕੀ ਡੱਬਾ ਲੈ ਆਉਂਦੇ ਆ, ਉਹ ਨੀ ਕੋਈ ਗੱਲ।
ਚੱਲ ਕੋਈ ਨੀ, ਤੂੰ ਘਰ ਨੂੰ ਆਵੀਂ ਤੇ ਤੈਨੂੰ ਮੈਂ ਡੱਬਾ ਦਊਂਗੀ।
ਨਹੀਂ ਨਹੀਂ, ਕੋਈ ਨੀ, ਹੁਣ ਚੱਲ। ਅੱਛਾ, ਹੁਣ ਇੰਨੀ ਚਿਰ ਕੀ ਹੋਣਾ, ਕਿੰਨਾ ਚਿਰ ਤੇ ਹੋ ਗਿਆ ਤੁਹਾਨੂੰ ਪੈਲੀ ਲਈ ਨੂੰ ਤੇ।
ਆਹ ਤੇ ਤੂੰ ਤੇ ਆਈ ਨੀ, ਤੇ ਆਉਣੀ ਤੇ ਤੈਨੂੰ ਡੱਬਾ ਦਿੰਦੀ ਨਾ ਮੈਂ।
ਆਹੋ, ਹੁਣ ਤੇ ਕਿੰਨੇ ਦਿਨਾਂ ਦੀ ਗੱਲ ਵਾ। ਕੋਈ ਨੀ, ਡੱਬੇ ਕਿਹੜੇ ਵੰਡੇ ਆ, ਮੈਂ ਵੀ ਉਦਾਂ ਹੀ ਕਹਿ ਦਿੱਤਾ ਵਾ।
ਹਾਂ, ਚੱਲ ਕੋਈ ਗੱਲ ਨੀ, ਆਪਣਾ ਹੀ ਕੋਈ ਆਂਦਾ ਵਾ।
ਹਾਂ, ਹੋਰ ਘਰੇ ਹੀ ਆ ਜੋਧਾ?
ਆਹੋ, ਘਰੇ ਹੀ ਆ।
ਅੱਛਾ।
ਤੇ ਮੈਂ ਤੇ ਆਈ ਸੀ, ਮੈਂ ਤੇ ਦਵਿੰਦਰ ਸੁਣਿਆ ਵੀ ਜਹਾਜ਼ ਦੇ ਉੱਤੇ ਚੜ੍ਹ ਕੇ ਚੱਲੇ ਸੀ ਮੁੰਡੇ ਕੋਲ।
ਅਹੀਂ ਚਾਚੀ ਜੀ, ਅੱਗੇ ਇਦਾਂ ਹੀ ਮੈਂ ਵੀ ਗੱਲ ਸੁਣ ਲਈ ਆ ਵੀ ਜੋਧੇ ਨੂੰ ਪਤਾ ਲੱਗਾ ਵਾ ਤੇ ਜੋਧਾ ਪੁੱਛਣ ਡਿਆ ਸੀ ਤੁਹਾਡੇ ਪੁੱਤ ਨੂੰ ਵੀ, ਤੇ ਮੈਂ ਆਖਾਂ ਗੱਲ ਤੇ ਕਿਤੇ ਸਹਿ ਸੁਭਾਅ ਮੂੰਹੋਂ ਨਿਕਲ ਜਾਂਦੀ ਆ, ਪਰ ਲੋਕੀ ਦੇਸੀ ਵਾਰਾਂ ਪਾ ਦਿੰਦੇ ਹੀ ਓਦਾਂ।
ਆਹੋ। ਹਾਂ, ਆਹੋ, ਪਤਾ ਨੀ ਜੋਧਾ ਹੀ ਸੁਣ ਕੇ ਆਇਆ ਈ ਉਹ ਵੀ ਉਹ ਚੱਲੇ ਆ ਬਾਹਰ, ਮੁੰਡੇ ਕੋਲ ਚੱਲੇ ਆ।
ਇੱਥੇ ਨਾ ਸੋਨੀਆ ਆਈ ਸੀ, ਇੱਥੇ ਸਾਡੀ ਵੀ ਖਿਜਾ ਖਿਜਾਟ ਹੀ ਹੋਣ ਡਈ ਸੀ।
ਹਾਂ, ਅੱਛਾ, ਹਾਂ,
ਮੁੰਡਾ ਕਹਿੰਦਾ ਮੇਰੇ ਕੋ ਆਓ, ਇਹ ਕਹਿੰਦੇ ਆ ਵੀ ਨਹੀਂ ਜਾਣਾ।
ਤੇ ਮੈਂ ਕਿਹਾ ਜੇ ਉਹ ਕਹਿੰਦਾ ਵਾ ਚੱਲ ਚੱਲ ਜਾਂਦੇ ਆ। ਏਦਾਂ ਮੈਂ ਰੌਲਾ ਪਾਉਂਦੀ ਪਾਉਂਦੀ ਬਾਹਰ ਚਲ ਗਈ ਤੇ ਉਧਰੋਂ ਸੋਨੀਆ ਆ ਗਈ। ਸੋਨੀਆ ਨੇ ਤੇ ਕਿਤੇ ਮੈਨੂੰ ਪੂਰਾ ਭਰਮਾ ਲਿਆ, ਕੀ ਹੋਇਆ ਤੇਰਾ ਮੂੰਹ ਉਤਰਿਆ, ਵੀ ਜਿੱਦਾਂ ਕਰਦੀ ਹੁੰਦੀ ਫਫੜੇ।
ਅੱਛਾ। ਹਾਂ ਹਾਂ।
ਮੇਰੇ ਕੋਲ ਫਿਰ ਝੂਠ ਨਹੀਂ ਬੋਲਿਆ ਗਿਆ, ਮੈਂ ਫਿਰ ਸੱਚ ਹੀ ਦੱਸਤਾ। ਮੈਂ ਕਿਹਾ ਵੀ ਏਦਾਂ ਕਰਕੇ ਮੁੰਡੇ ਦਾ ਫੋਨ ਆਇਆ ਵਾ ਵੀ ਬਾਹਰ ਚੱਲ ਜਾਣਾ ਵਾ ਆਪਾਂ, ਤੇ ਅਸੀਂ ਆਖਿਆ ਕੋਈ ਨਹੀਂ ਜਾਵਾਂਗੇ।
ਅੱਛਾ। ਠੀਕ ਆ। ਹਾਂ।
ਆਹੋ ਤੇ ਚੱਲ ਤੁਹਾਨੂੰ ਵਧਾਈਆਂ, ਕੋਈ ਨਹੀਂ ਅਸੀਂ ਵੀ ਖੁਸ਼ ਵਾਂ, ਜਾਵਾਂਗੇ ਬਾਹਰ ਕੇ ਅਸੀਂ ਵੀ।
ਦਵਿੰਦਰ, ਮੈਂ ਤੇ ਆਨੀ ਆ ਵੀ ਤੁਸੀਂ ਚਲ ਗਏ ਤਾਂ ਸਾਡਾ ਤੇ ਵੇਖਣ ਲੱਗੇ ਗੁਆਂਢ ਵਾ ਤੇ ਉਧਰ ਉਧਰ ਹੀ ਆਈ ਜਾਈਦਾ।
ਆਹੋ ਉਹ ਤੇ ਕੋਈ ਨਹੀਂ ਚਾਚੀ ਜੀ, ਆਪਾਂ ਕਿਹੜਾ ਜ਼ਿਆਦਾ ਚਿਰ ਰਹਿਣਾ ਵਾ, ਅਸੀਂ ਫਿਰਨ ਤੁਰਨ ਨਹੀਂ ਜਾਣਾ ਵਾ, ਤੇ ਜੇ ਚੰਗਾ ਲੱਗੂਗਾ ਫੇਰ ਮੁੜ ਕੇ ਗਾੜੀ ਵੇਖਣਾ ਹਿਸਾਬ ਕਿਤਾਬ।
ਹਾਂ। ਨਹੀਂ, ਦੋ ਢਾਈ ਮਹੀਨੇ ਜਾਇਓ ਤੁਸੀਂ, ਇਹ ਨਾ ਹੋਏ ਵੀ ਉੱਥੇ ਪੱਕਾ ਹੀ ਬਹਿ ਜਾਓ ਜਾ ਕੇ।
ਨਹੀਂ ਨਹੀਂ ਪੱਕਾ ਕੀ ਬਹਿਣਾ ਵਾ, ਉੱਥੇ ਕਿਹੜਾ ਰਿਹਾ ਜਾਂਦਾ ਵਾ ਇੰਨਾ ਚਿਰ, ਉੱਥੇ ਕਿਹੜੇ ਜੀ ਲੱਗਦੇ ਆ ਚਾਚੀ ਜੀ, ਨਿਆਣੇ ਤੇ ਚੱਲ ਜਾਂਦੇ ਕੰਮ ਧੰਦਿਆਂ ਨੂੰ, ਸਾਡਾ ਕਿੱਥੇ ਜੀ ਲੱਗਣਾ ਵਾ, ਅਸੀਂ ਆ ਜਾਣਾ ਵਾ।
ਹਾਂ ਹਾਂ ਹਾਂ। ਅੱਛਾ। ਹਾਂ।
ਪਹਿਲੀ ਗੱਲ ਤਾਂ ਹਲੇ ਜਾਣ ਦਾ ਹੀ ਨਹੀਂ ਪਤਾ ਕੋਈ, ਇਹ ਤੇ ਮੰਨਣ ਨਹੀਂ ਡਏ।
ਮੈਂ ਤੇ ਆਪ ਆਨੀ ਆ, ਚਲੋ ਤੁਸੀਂ ਇੱਥੇ ਸਾਡੇ ਗੁਆਂਢ ਵਸਣ ਡਏ ਈ ਓ, ਇੱਕ ਦੂਜੇ ਦਾ ਆਸਰਾ ਵਾ ਸਾਨੂੰ।
ਆਹ ਬੜਾ ਆਸਰਾ ਵਾ, ਉਹ ਤੇ ਗੱਲ ਵਾ। ਨਹੀਂ ਕੋਈ ਨਹੀਂ, ਜਦੋਂ ਅਸੀਂ ਜਾਵਾਂਗੇ ਤੇ ਤੁਹਾਨੂੰ ਦੱਸਾਂਗੇ, ਤੁਸੀਂ ਖਿਆਲ ਰੱਖਿਓ ਇੱਥੇ ਸਾਰਾ ਆ ਕੇ, ਤੁਹਾਡੇ ਤੋਂ ਬਗੈਰ ਥੋੜੀ ਦੱਸੇ ਪੁੱਛੇ ਚੱਲ ਜਾਣਾ ਵਾ ਆਪਾਂ।
ਆਹੋ। ਤੇ ਦਵਿੰਦਰ, ਮੈਂ ਇਹ ਵੀ ਗੱਲ ਸੁਣੀ ਆ ਵੀ ਤੁਸੀਂ ਪੈਲੀ ਦੇਣ ਡਏ ਈ ਓ।
ਹਾਏ ਹਾਏ ਚਾਚੀ ਜੀ, ਕਿਹਨੂੰ ਪੈਲੀ ਦੇਣ ਡਏ? ਪੈਲੀ ਦੀ ਤੇ ਕੋਈ ਗੱਲ ਹੀ ਨਹੀਂ ਹੋਈ।
ਆਂਦੇ ਪੈਲੀ ਦੇ ਦੇਣੀ ਆ ਤੇ ਅਸੀਂ ਉੱਥੇ ਚੱਲ ਜਾਣਾ। ਤੇ ਵੇਖੀ ਦਵਿੰਦਰ, ਅਕਲ ਕਰੀ ਕੋਈ, ਪੈਲੀ ਨਾ ਵੇਚਿਓ। ਤੁਸੀਂ ਇੱਥੇ ਸੋਹਣਾ ਦੋਵੇਂ ਜੀ ਰਹਿਣ ਡਏ ਓ, ਚਿੱਟੇ ਕੱਪੜੇ ਪਾ ਕੇ ਥੜੇ ਦੇ ਉੱਤੇ ਬਹਿੰਦਾ ਜਾ ਕੇ ਗੁਰਸਾਹਿਬ।
ਆਹੋ
ਜਦੋਂ ਤੁਸੀਂ ਜੀ ਕਰਦਾ ਜਿੱਧਰ ਨੂੰ ਮੋਟਰਸਾਈਕਲ ਦੇ ਉੱਤੇ ਆਪਣੇ ਜਾਂਦੇ ਹੀ ਹੋ, ਭੈਣ ਭਰਾਵਾਂ ਨੂੰ ਮਿਲਦੇ ਹੀ ਹੋ।
ਪਰ ਚਾਚੀ ਜੀ ਤੁਹਾਡੀ ਗੱਲ ਨਾਲ ਸਹਿਮਤ ਵਾਂ, ਮੰਨਣ ਨੀ ਗੇ ਡਏ ਪੈਲੀ ਵੇਚਣ ਨੂੰ ਵੀ, ਪਰ ਹੁਣ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਉੱਥੇ ਨਾ ਮੁੰਡੇ ਨੇ ਨਾ ਆਪਣਾ ਬਿਜ਼ਨਸ ਖੋਲਣਾ ਵਾ ਕੋਈ, ਉਹਨੂੰ ਨਾ ਪੈਸਿਆਂ ਦੀ ਲੋੜ ਵਾ ਜ਼ਿਆਦੀ, ਇਹ ਕਰਕੇ ਉਹ ਆਂਦਾ ਵਾ ਵੀ ਪੈਲੀਆਂ ਤੇ ਜਦੋਂ ਪੈਸੇ ਹੋਣਗੇ ਫੇਰ ਬਣ ਜਾਣੀਆਂ ਵਾ, ਆਹ ਜਿਹੜਾ ਮੈਂ ਕੰਮ ਛੋਣਾ ਵਾ ਨਾ ਇਹ ਮੇਰਾ ਮੁੜ ਕੇ ਸੂਤਰ ਨਹੀਂ ਆਉਣਾ।
ਹਾਂ। ਅੱਛਾ। ਠੀਕ ਆ। ਨਾ ਧੀਏ, ਮੁੜ ਕੇ ਨੀ ਇੱਕ ਵਾਰ ਦੇ ਦਈਏ, ਮੁੜ ਕੇ ਨੀ ਉਹ ਖਰੀਦੀ ਜਾਂਦੀ।
ਉਹ ਨਹੀਂ ਮੰਨਦਾ, ਮੈਂ ਤਾਂ ਕਹਿੰਦੀ ਵੇਚ ਦੇ, ਇਹ ਮੁੰਡੇ ਦੇ ਆਖੇ ਲੱਗੀ ਆ।
ਨਾ ਇਹ ਕੰਮ ਨਾ ਕਿਤੇ ਕਰੀ, ਮੁੰਡੇ ਦੇ ਆਖੇ ਨਾ ਲੱਗੀ। ਨੂੰਹ ਤੇਰੀ ਵੀ ਜਿਹੜੀ ਆ ਨਾ, ਉਹ ਵੀ ਉੱਥੇ ਦੀ ਆ।
ਆਹੋ ਉੱਥੇ ਰਹਿੰਦੀ ਆ।
ਤੇ ਇਹ ਨਾ ਹੋਵੇ ਵੀ ਮੁੜ ਕੇ ਤੁਹਾਨੂੰ ਵੀ ਧੱਕਾ ਦੇ ਦੇਣ ਤੇ ਤੁਸੀਂ ਨਾ ਇੱਧਰ ਜੋਗੇ ਤੇ ਨਾ ਤੁਸੀਂ ਉੱਧਰ ਜੋਗੇ। ਇਹ ਬੁੜੀਆਂ ਜਿਹੜੀਆਂ ਵਾ ਨਾ ਉੱਧਰ ਦੀਆਂ, ਬੜੀਆਂ ਚਲਾਕ ਹੁੰਦੀਆਂ ਈ ਓ। ਮੁੰਡੇ ਨੂੰ ਵੀ ਉਹਨੇ ਭਰਮਾ ਲਿਆ ਤੇ ਤੁਹਾਨੂੰ ਵੀ ਉਹਨੇ ਭਰਮਾ ਲੈਣਾ ਈ ਓ। ਤੇ ਕਿਤੇ ਇਹ ਗਲਤੀ ਨਾ ਕਰਿਓ।
ਪਰ ਚਾਚੀ ਜੀ ਅੱਜ ਵੀ ਉਹਦਾ ਵਾ, ਅੱਜ ਵੀ ਉਹਦਾ ਤੇ ਕੱਲ ਵੀ ਉਹਦਾ ਸਾਰਾ ਕੁਛ ਵਾ, ਤੇ ਜੇ ਸਾਡਾ ਪੁੱਤ ਹੀ ਔਖਾ ਰਿਹਾ ਤੇ ਫਿਰ ਸਾਡੇ ਇੱਥੇ ਕੀ ਫਾਇਦਾ ਵਾ ਚੀਜ਼ਾਂ ਰੱਖਣ ਦਾ।
ਹੈ ਤੇ ਉਹਦਾ ਹੀ ਆ। ਇੱਥੇ ਕੋਈ ਚੀਜ਼ ਖਰੀਦੇ, ਕਿਸੇ ਨੂੰ ਪਤਾ ਲੱਗੇ ਵੀ ਇੱਥੇ ਆ ਚੀਜ਼ ਬਣਾਈ ਆ, ਖਰੀਦੀ ਆ, ਤੇ ਉੱਥੇ ਦਾ ਧੀਏ ਕੀ ਪਤਾ ਕਿਸੇ ਨੂੰ।
ਨਹੀਂ ਚਾਚੀ ਜੀ ਤੁਸੀਂ ਨਾ ਹੁਣ ਸਾਨੂੰ ਇੰਨਾ ਨਾ ਗਰਸੋ ਪੈਲੀ ਵੱਲੋਂ, ਤੁਸੀਂ ਸਗੋਂ ਜੇ ਤੁਹਾਡੇ ਨਾਲ ਗੱਲ ਕਰਨਗੇ ਨਾ ਸਾਹਿਬ ਤੇ ਤੁਸੀਂ ਸਗੋਂ ਕਹਿ ਦਿਓ ਵੀ ਕੋਈ ਨਹੀਂ ਵੇਚ ਲਾ, ਤੇਰੇ ਪੁੱਤ ਪੁੱਤ ਦੀ ਚੀਜ਼ ਬਣ ਰਹੀ ਆ ਉੱਥੇ, ਹੁਣ ਤੁਸੀਂ ਨਾ ਏਦਾਂ ਆਖਿਓ।
ਨਾ ਧੀਏ, ਮੈਂ ਤੇ ਇਹੋ ਆਨੀ ਵੀ ਨਾ ਗਲਤੀ ਕਰਿਓ, ਇਹ ਇਹ ਗਲਤੀ ਨਾ ਕਿਤੇ ਭੁੱਲ ਕੇ ਵੀ ਨਾ ਗਲਤੀ ਕਰ ਲਿਓ, ਨਾ ਦਓ ਪੈਲੀ।
ਤੇ ਆਪਣੇ ਇੱਥੇ ਰਮਾਨ ਦੇ ਨਾਲ ਜੇ ਤੁਸੀਂ ਜਾਣਾ ਵਾ ਤੇ ਤੁਸੀਂ ਫਿਰ ਤੁਰ ਆਓ, ਦੋ ਮਹੀਨੇ ਪਹਿਲਾਂ ਵੇਖ ਕੇ ਤੇ ਆਓ।
ਬਣ ਗਿਆ ਸਾਗ?
ਹਾਂ, ਸਾਗ ਬਣ ਗਿਆ।
ਅੱਛਾ,
ਹੂੰ।
ਤੜਕਿਆ ਨਹੀਂ ਫਿਰ?
ਬਸ ਤੜਕ ਲੈਣਾ ਵਾ, ਟਾਈਮ ਤੇ ਹੈਗਾ ਹੀ ਆ, ਜਿਹੜਾ ਹੁਣੇ ਰੋਟੀ ਖਾ ਲੈਣੀ।
ਟਾਈਮ ਨਾਲ ਮੈਨੂੰ ਭੁੱਖ ਲੱਗੀ, ਖਾ ਹੀ ਲੈਂਦੇ।
ਨਹੀਂ, ਬਸ ਆ ਤੜਕਿਆ ਗਿਆ, ਬਸ ਆਹ ਰਹਿ ਗਿਆ ਵਾ ਲਸਣ ਛਿੱਲਣ ਵਾਲਾ, ਅਦਰਕ ਤੇ ਚੀਰ ਲਿਆ ਮੈਂ।
ਮਾਤਾ ਕਿੱਥੇ?
ਮੰਮੀ ਗਏ ਉਧਰ ਦਵਿੰਦਰ ਦੀਦੀ ਵੱਲ।
ਅੱਛਾ।
ਹਾਂ, ਕਹਿੰਦੇ ਮੈਂ ਨਾਲੇ ਸਾਗ ਫੜਾਵਾਂ, ਨਾਲੇ ਮੈਂ ਕਹਿਣ ਡਈ ਸੀ ਵੀ ਤੁਸੀਂ ਗਏ ਹੀ ਨਹੀਂ, ਕੱਲ ਦੀ ਗੱਲ ਸੁਣੀ ਆ ਤੇ ਤੁਸੀਂ ਉਧਰ ਜਾ ਆਉਣਾ ਸੀਗਾ।
ਅੱਛਾ, ਸਮਝਾ ਕੇ ਆਊਗੀ ਉਹਨਾਂ ਨੂੰ ਫਿਰ?
ਹੂੰ।
ਕਿਹਾ ਵੀ ਸਮਝਾ ਕੇ ਆਉਣਾ ਵੀ ਮੈਂ ਪੰਗਾ ਪੁੰਗਾ ਨਾ ਲੈਣ ਬਾਹਰ ਜਾਣ ਦਾ। ਪੈਲੀ ਪੂਲੀ।
ਨਹੀਂ, ਮੈਂ ਤਾਂ ਬਹੁਤੀ ਓਦਾਂ ਗੱਲ ਨਹੀਂ ਕੀਤੀ ਹੈਗੀ, ਪਰ ਮੈਂ ਇਹ ਗੱਲ ਜ਼ਰੂਰ ਕਹੀ ਹੈ, ਮੈਂ ਕਿਹਾ ਵੀ ਇਹ ਜ਼ਰੂਰ ਕਹਿ ਕੇ ਆਇਓ ਵੀ ਤੁਸੀਂ ਸਾਨੂੰ ਵਧਾਈ ਨਹੀਂ ਦਿੱਤੀ ਪੈਲੀ ਦੀ।
ਹੂੰ। ਅੱਛਾ, ਤੇ ਉਹਦੇ ਵਿੱਚ ਕਿਹੜੀ ਗੱਲ ਨਹੀਂ ਦਿੱਤੇ ਕੋਈ, ਇਹ ਕਿਹੜੀ ਗੱਲ ਆ ਕਹਿਣ ਵਾਲੀ?
ਹੂੰ। ਲੈ, ਕਿਉਂ ਨਹੀਂ ਕਹਿਣ ਵਾਲੀ ਗੱਲ ਇਹ 'ਚ? ਤੁਸੀਂ ਵੀ ਹੱਦ ਕਰਨ ਡਏ ਵਾ। ਗੁੱਸਾ ਨਹੀਂ ਹੁੰਦਾ ਮਨ 'ਚ ਵੀ ਅਸੀਂ ਕਿੰਨੇ ਔਖੇ ਕੇ ਪੈਲੀ ਲਈ ਆ ਤੇ ਘੱਟੋ ਘੱਟ ਸਾਨੂੰ ਵਧਾਈ ਤਾਂ ਦੇ ਹੀ ਸਕਦੇ ਸੀ ਨਾ।
ਚਲ ਪੈਲੀ ਅਸੀਂ ਲਈ ਆ ਤੇ ਪੁੱਛ ਵਧਾਈ ਵਾਲੀ ਕਿਹੜੀ ਗੱਲ ਵਾ? ਅਸੀਂ ਕਿਹੜਾ ਡੱਬਾ ਦੇ ਗਏ ਉਹਨਾਂ ਦੇ ਘਰ?
ਲੈ, ਜਦੋਂ ਅਗਲਾ ਵਧਾਈ ਦਿੰਦਾ ਤਾਂ ਡੱਬਾ ਵੀ ਦੇ ਦਿੰਦੇ। ਉਹ ਤੇ ਆ ਕੇ ਵੜੀ ਨਹੀਂ ਸਾਡੇ ਘਰ ਤੇ, ਉਹਦੇ ਜਿੱਦਾਂ ਸਾੜੀ ਗਈ ਹੁੰਦੀ ਆ।
ਕਮਾਲ ਹੋਈ ਪਈ। ਉਹਦੇ ਆਪਣੀ ਟੈਨਸ਼ਨ ਪਈ, ਉਹਦੇ ਮੁੰਡੇ ਨੇ ਉਹਨੂੰ ਪਿੱਛੇ ਲਾਇਆ ਵਾ, ਉਹਨੂੰ ਬਾਹਰ ਨਿਕਲਣਾ ਕਿੱਥੋਂ?
ਟੈਨਸ਼ਨ ਪਈ ਇੱਥੇ।
ਆਹ।
ਉਹ ਉੱਥੇ ਖੜੇ ਹੋ ਹੋ ਕੇ ਤੇ ਗੱਲਾਂ ਜੋ ਕਰਦੇ ਰਹਿੰਦੇ, ਜਿਹੜਾ ਕੋਈ ਆਉਂਦਾ ਸਾਡੇ ਘਰ ਪਹਿਲਾਂ ਹੀ ਘੇਰ ਕੇ ਬਹਿ ਜਾਂਦੇ ਆ।
ਤੇ ਜਦੋਂ ਰਾਹ ਆਉਂਦੀ ਹੈ ਤੇ ਉਹਨੇ ਜੇ ਰਾਹ ਮਿਲੇ ਵੀ ਤੇ ਘੇਰਨਾ ਹੀ ਉਹਨੂੰ, ਤੁਹਾਨੂੰ ਕੀ ਹੋ ਜਾਂਦਾ ਵਾ? ਤੁਹਾਨੂੰ ਪਤਾ ਵੀ ਤੁਹਾਡੀਆਂ ਗੱਲਾਂ ਕਰਦੇ ਆ।
ਦੱਸ ਹੀ ਜਾਂਦੇ ਆ, ਜਿਹੜੇ ਜਿਨ੍ਹਾਂ ਨਾਲ ਗੱਲਾਂ ਕਰਦੇ ਨਾ ਉਹ ਦੱਸ ਹੀ ਜਾਂਦੇ ਸਾਨੂੰ।
ਇਹ ਚਲਾਕੀਆਂ ਕਰਦੀਆਂ ਤੁਰੀਆਂ ਫਿਰਦੀਆਂ, ਪਤਾ ਨਹੀਂ ਕਿਹੜੀਆਂ ਖਬਰੀਆਂ ਜੀਆਂ ਤੁਹਾਨੂੰ ਖਬਰਾਂ ਦੇ ਜਾਂਦੀਆਂ।
ਚਲਾਕੀਆਂ ਤਾਂ ਬੜੀਆਂ ਕਰਦੀ ਦੀਦੀ। ਆਹ ਤਾਂ ਖਬਰ ਤੁਸੀਂ ਦਿੱਤੀ ਸਾਨੂੰ ਵੀ ਪੈਲੀ ਵੇਚਣ ਵਾਲੀ ਤਾਂ ਖਬਰ ਤੁਸੀਂ ਦਿੱਤੀ ਆ।
ਤਾਂ ਇਹ ਤੇ ਮੈਂ ਹੀ ਦਿੱਤੀ ਆ। ਆਹੋ, ਇਹ ਤੇ ਮੈਂ ਹੀ ਦਿੱਤੀ ਆ, ਤੇ ਇਹ ਇਹਦੇ ਵਿੱਚ ਔਖੇ ਹੋਣ ਵਾਲੀ ਕਿਹੜੀ ਗੱਲ ਵਾ? ਮੈਂ ਤਾਂ ਤਾਂ ਇਹਦੇ ਮਤਲਬ ਕਿਹਾ ਵੀ ਜਾਂ ਤੇ ਸਮਝਾਈ ਵੀ ਨਾ ਵੇਚਣ ਪੈਲੀ।
ਆਹ ਤੇ ਇਹ 'ਚ ਤਾਂ ਕਿ ਮੈਂ ਕਿਹਾ ਜੇ ਮੰਮੀ ਨੂੰ ਇਹੀ ਕਿਹਾ ਮੈਂ ਵੀ ਜੇ ਅਹ, ਇਹ ਆਪਣਾ ਰੋਸ ਵੀ ਤੇ ਕਰਕੇ ਆਉਣਾ ਹੀ ਆ।
ਤੁਹਾਨੂੰ ਆਪਣੇ ਰੋਸਾਂ ਦੀ ਪਈ ਹੁੰਦੀ।
ਠੀਕ ਆ, ਤੁਸੀਂ ਤੇ ਹਾਂ।
ਆਹ, ਸਾਰਾ ਦਿਨ ਚਾਰ ਵ- ਚਾਰ ਘੰਟੇ ਨੂੰ ਸਾਗ ਬਣਾਉਣ ਨੂੰ ਲਾ ਕੇ ਤੇ ਹੁਣ ਤੂੰ ਐ ਵੇਲੇ ਉਧਰ ਨੂੰ ਤੁਰ, ਤੁਹਾਨੂੰ ਕਿੱਥੇ ਕਹਿਣਾ ਵੀ ਸਵੇਰੇ ਚੱਲ ਜਾਂਦੀ।
ਤੇ ਮੰਮੀ ਨੇ ਵੈਸੇ ਵੀ ਜਾਣਾ ਸੀਗਾ, ਜਦੋਂ ਸਾਗ ਬਣਾਉਣਾ ਹੁੰਦਾ ਕੋਲਾ ਭਰ ਕੇ ਉੱਧਰ ਦੇ ਕੇ ਤਾਂ ਆਉਣਾ ਹੀ ਹੁੰਦਾ ਵਾ।
ਬਸ ਆਹ ਸਾਗ ਕੋਲਾ ਲੈ ਗਈ ਭਰ ਕੇ।
ਤੇ ਹੋਰ ਮੈਂ ਜੇ ਕਿਹਾ ਤੇ ਮੈਂ ਕਿਹਾ ਮੰਮੀ ਥੋੜਾ ਲਿਜਾਣਾ ਸੀਗਾ, ਤੇ ਮੰਮੀ ਅੱਗੋਂ ਮੈਨੂੰ ਕਹਿੰਦੇ ਵੀ ਉਹਨਾਂ ਨੂੰ ਪਚ ਵੀ ਜਾਊਗਾ।
ਤੇ ਪਤਾ ਨਹੀਂ ਚੱਲ ਥੋੜਾ ਲੈ ਜਾਂਦੀ, ਸਾਡੇ ਵੀ ਦੋ ਡੰਗ ਹੋ ਜਾਂਦੇ ਫਿਰ।
ਪਰ ਉਹ ਅਗਲੇ ਨਹੀਂ ਸਾਨੂੰ ਦਿੰਦੇ ਹੈਗੇ।
ਹਾਂ,
ਹਾਂ, ਤੇ ਜੇ ਮੈਂ ਕਿਹਾ ਨਾ ਉਹ ਨਹੀਂ ਸਾਨੂੰ ਦਿੰਦੇ, ਕਹਿੰਦੇ ਉਹਨਾਂ ਦਾ ਕੁੱਕਰ ਦਾ ਸਾਗ ਹੁੰਦਾ, ਮੈਨੂੰ ਨਹੀਂ ਸਵਾਦ ਲੱਗਦਾ।
ਇਹ ਗੱਲ ਮਾਤਾ ਜੀ ਠੀਕ ਆ।
ਆਹ ਤੇ ਫਿਰ ਆਪ ਚੁੱਲ੍ਹੇ ਤੇ ਬਣਾ ਕੇ ਉਹਨਾਂ ਨੂੰ ਜ਼ਰੂਰੀ ਦੇਣਾ ਹੁੰਦਾ ਵਾ।
ਚੱਲ
ਮੰਮੀ ਨਾਲ ਪੁਰਾਣੀਆਂ ਗੱਲਾਂ ਨਹੀਂ ਛੱਡਦੇ।
ਤੇ ਮੰਮੀ ਨੇ ਪੁਰਾਣੀਆਂ ਛੱਡਣੀਆਂ ਥੋੜੀ ਆ। ਤੂੰ ਨਵੇਂ ਜ਼ਮਾਨੇ ਦੀ, ਮੰਮੀ ਪੁਰਾਣੇ ਜ਼ਮਾਨੇ ਦੀ, ਉਹਨੇ ਤੇ ਪੁਰਾਣੀਆਂ ਕਰਨੀਆਂ।
ਪਰ ਐਵੇਂ ਚੀਜ਼ਾਂ ਬਣਾ ਬਣਾ ਕੇ ਉਹਨਾਂ ਨੂੰ ਗੁਆਂਢੀਆਂ ਨੂੰ ਦੇਈ ਜਾਣੀ।
ਉਹ ਚੱਲ ਚੱਲਦਾ, ਸਾਰੇ ਗਾਂਢ ਗੁਆਂਢ ਚੀਜ਼ਾਂ ਲੈਂਦੇ ਹੀ ਆ, ਉਹ ਸਬਜ਼ੀ ਭਾਜੀ ਲੈ ਜਾਂਦੇ ਸਾਰੇ, ਪਿੱਛੇ ਇਦਾਂ ਹੀ ਚੱਲਦਾ। ਪਿੱਛੇ ਤੇ ਕਹਿੰਦੇ ਲੋਕੀ ਅੱਗ ਵੀ ਕਿਸੇ ਦੇ ਘਰੋਂ ਫੜਦੇ ਹੁੰਦੇ।
ਚਲੋ ਉਦੋਂ ਤੇ ਹੁੰਦਾ ਸੀਗਾ ਨਾ ਵੀ ਅਹ, ਪੈਸਾ ਧੇਲਾ ਘੱਟ ਹੁੰਦਾ ਸੀ ਲੋਕਾਂ ਕੋਲ ਤੇ ਚੱਲ ਏਦਾਂ ਹੀ ਸਾਰ ਲੈਂਦੇ ਸੀਗੇ। ਹੁਣ ਤੇ ਸਾਰਿਆਂ ਕੋਲ ਵਾਧੂ, ਉਹਨਾਂ ਕੋਲ ਕਿਹੜੀ ਕਿਸੇ ਚੀਜ਼ ਦੀ ਘਾਟ ਆ।
ਗੱਲ ਘਾਟ ਦੀ ਆ, ਗੱਲ ਚੀਜ਼ ਦੀ ਘਾਟ ਦੀ ਨਹੀਂ ਹੁੰਦੀ, ਗੱਲ ਪਿਆਰ ਬਣਿਆ ਰਹਿੰਦਾ ਵਾ। ਹੁਣ ਵੇਖੀ ਅੱਜ ਉਹਨੂੰ ਗਈ ਆ ਨਾ, ਉਹਨੇ ਕੌਲਾ ਉੱਥੇ ਛੱਡ ਆਉਣਾ, ਕੱਲ ਨੂੰ ਉਹਨੇ ਬਹਾਨਾ ਲੈ ਮੇਰਾ ਕੌਲਾ ਉੱਥੇ ਰਹਿ ਗਿਆ, ਤੇ ਦਵਿੰਦਰ ਭਾਬੀ ਨੇ ਵੇਖੀ ਉਹਨੇ ਕੌਲਾ ਦੇ ਦੇ ਬਹਾਨੇ ਇੱਥੇ ਆ ਜਾਣਾ। ਇਹ ਬ- ਬਹਾਨੇ ਨਾ ਬੰਦਾ ਆਉਂਦਾ ਜਾਂਦਾ ਵਾ, ਮਤਲਬ ਗੱਲ ਚੀਜ਼ਾਂ ਦੀ ਨਹੀਂ ਹੁੰਦੀ।
ਆਹ ਇਹ ਵੀ ਗੱਲ ਓਦਾਂ ਹੈਗੀ ਆ, ਇਹ ਤੇ ਹੈ ਹੀ ਆ, ਪਿਛਲੇ ਲੋਕਾਂ 'ਚ ਨਾ ਬੜਾ ਪਿਆਰ ਸੀਗਾ ਤੇ ਹੁਣ ਨਹੀਂ ਰਹਿ ਗਿਆ।
ਇਹ ਅਹ, ਪਿਆਰ ਹੁੰਦਾ ਗੱਲ। ਹੁਣ ਮੈਂ ਤੇ ਵੀ ਸੁਣਿਆ ਵੀ ਪਿੱਛੇ ਦੇ ਲੋਕੀ ਜਿੱਦਾਂ ਕ- ਮਤਲਬ ਕੋਈ ਦੀ ਚੀਜ਼ ਆਉਂਦੀ ਨਾ, ਖਾਲੀ ਖਾਲੀ ਨਹੀਂ ਜਾਂਦੇ ਤੇ ਕੋਈ ਨਾ ਕੋਈ ਚੀਜ਼ ਪਾ ਕੇ ਦਿੰਦੇ ਸੀ।
ਹਾਂ, ਅਸੀਂ ਵੀ ਵੈਸੇ ਨਾ ਜਦੋਂ ਨਿੱਕੇ ਨਿੱਕੇ ਹੁੰਦਾ ਸੀ ਨਾ, ਸਾਡੀਆਂ ਦਾਦੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਸੀਗੀਆਂ।
ਹਾਂ।
ਜਿੱਦਾਂ ਬੋਲੀ ਆ, ਬੋਲੀ ਕਿਸੇ ਦੇ ਘਰ ਦੇ ਕੇ ਆਉਣੀ ਤੇ ਵਿੱਚ ਖੰਡ ਪਾ ਕੇ ਭੇਜਣੀ ਵੀ ਖਾਲੀ ਭਾਂਡਾ ਨਹੀਂ ਦੇਣਾ।
ਹੂੰ ਹੂੰ
ਹੁਣ ਅਸੀਂ ਐਵੇਂ ਉਹਦੇ ਭਾਂਡਾ ਧੋ ਕੇ ਤੇ ਉੱਦਾਂ ਹੀ ਫੜਾ ਦਈਦਾ।
ਹੁਣ ਤੇ ਮੈਂ ਵੇਖਦਾ ਵਾ ਨਾ, ਆਹ ਮੱਝਾਂ ਇਹ ਸੂਈਆਂ ਹੁੰਦੀਆਂ ਨਾ, ਕਦੇ ਬੋਲੀ ਵਾਲਾ ਦੁੱਧ ਗਵਾਂਢ ਦੇ ਕੇ ਖੁਸ਼ ਨਹੀਂ, ਡੋਲਣਾ ਭਾਵੇਂ ਪੈ ਜਾਏ ਜਾਂ ਮੱਝਾਂ ਨੂੰ ਪਿਆ ਦਿੰਦੇ ਵੀ ਗਵਾਂਢ ਨਾ ਚੱਲ ਜੇ ਕਿਤੇ।
ਹਾਂ, ਪਰ ਇਹ ਨਾ ਅੱਗੇ ਗੁਆਂਢ ਵੀ ਤਾਂ ਚੰਗੇ ਹੁੰਦੇ ਸੀਗੇ।
ਤਾਂ ਹੁਣ ਗਵਾਂਢਾਂ ਨੂੰ ਕੀ ਹੋ ਗਿਆ, ਉਹੀ ਬੰਦੇ ਤੇ ਉਹੀ ਆ ਨਾ, ਆਪਣੇ ਦਿਲਾਂ 'ਚ ਵਖਰੇਵੇਂ ਜਿਹੇ ਹੋ ਗਏ ਆ, ਮੈਂ ਉਹਨੂੰ ਨਹੀਂ ਮਿਲਣਾ, ਮੈਂ ਉਹਨੂੰ ਨਹੀਂ ਮਿਲਣਾ।
ਉਹ ਤੇ ਗੱਲ ਹੈਗੀ ਆ। ਹੁਣ ਨਾ ਏਦਾਂ ਵਾ, ਏਦਾਂ ਦਾ ਸਿਸਟਮ ਹੋ ਗਿਆ।
ਪਿੱਛੇ ਤੇ ਹੁੰਦੇ ਨਾ, ਹੁਣ ਹੁਣ ਤੇ ਗੱਲ ਇਹ ਆ ਨਾ ਵੀ ਇੱਕ ਜਣਾ ਕੋਈ ਰੁੱਸ ਜੇ ਨਾ, ਉਹਨੂੰ ਦੂਜਾ ਮਨਾਉਂਦਾ ਹੀ ਨਹੀਂ।
ਹੂੰ।
ਉਹਨੂੰ ਮਨਾਉਂਦਾ ਹੀ ਨਹੀਂ ਤੇ ਤੇ ਉਹ ਪਾੜ ਵੱਧਦਾ ਵੱਧਦਾ ਵੱਧ ਜਾਂਦਾ ਵਾ। ਜੇ ਇੱਕ ਰੁੱਸਿਆ ਕੀ ਤੇ ਮਨਾ ਲਓ ਹਾਂ ਉੱਥੇ ਕੀ, ਜੇ ਮੰਨ ਲਾ ਗਲਤੀ ਆ, ਮੰਨ ਲਾ ਕੋਈ ਮਾਫੀ ਮੰਗ ਲਾ ਵੀ ਹਾਂ ਮੇਥੋਂ ਗਲਤੀ ਹੋ ਗਈ।
ਆਹੋ।
ਮਾਫੀ ਮੰਗਿਆ ਬੰਦਾ ਨਿੱਕਾ ਨਹੀਂ ਹੁੰਦਾ, ਉਹਦਾ ਕੱਦ ਉੱਚਾ ਹੁੰਦਾ ਵਾ।
ਸਹੀ ਸਹੀ ਗੱਲ ਆ, ਇਹ ਤੇ ਗੱਲ ਹੈਗੀ ਆ।
ਇਦਾਂ ਦੇ ਬੰਦਾ ਦੂਰ ਦੂਰ ਹੁੰਦਾ ਹੋ ਜਾਂਦਾ ਵੀ ਮੈਂ ਉਹਨੇ ਨਹੀਂ ਬੁਲਾਇਆ, ਹਾਏ ਮੈਂ ਨਹੀਂ ਬੁਲਾਉਣਾ, ਉਹ ਉਹ ਕਿਹੜਾ ਆਈ ਮੇਰੇ ਵੱਲ, ਮੈਂ ਨਹੀਂ ਜਾਣਾ, ਇਦਾਂ ਨਹੀਂ ਹੁੰਦਾ।
ਹਾਂ, ਇਹ ਤੇ ਗੱਲ ਹੈਗੀ ਆ।
ਜੇ ਗੁਆਂਢ ਨੂੰ ਮਿਲਣਾ ਵਾ ਤੇ ਇਦਾਂ ਹੀ ਹੁੰਦਾ ਵਾ, ਕਦੀ ਉਹ ਚੱਲ ਗਿਆ ਕਦੀ ਉਹ ਆ ਗਿਆ, ਬਸ ਇਦਾਂ ਹੀ ਹੁੰਦਾ। ਤੇ
ਆਹੋ, ਏਦਾਂ ਹੀ ਹੁਣ ਮੰਮੀ ਵੱਲ ਵੇਖੀਏ ਤੇ ਮੰਮੀ ਨੂੰ ਕਈ ਵਾਰ ਮੰਮੀ ਦੂਜਾ ਲੜ ਪੈਂਦੇ ਆ ਤੇ ਫਿਰ ਉਸੇ ਵੇਲੇ ਚਲ ਜਾਂਦੇ ਆ, ਹਨਾ।
ਇਹ ਘੜੀ ਦੀ ਲੜਾਈ ਹੈ ਇਹ, ਪਤਾ ਨਹੀਂ ਕਿੰਨਾ ਮੁੜ ਕੇ ਮੁੜ ਕੇ ਫੇਰ ਕੋ ਮਿਕੋ।
ਹਾਂ। ਹਾਂ, ਤੇ ਸਾਡੇ ਮੇਰੇ ਵਰਗੀ ਜੇ ਲੜ ਪੈਂਦੀ ਆ ਤੇ ਮੇਰਾ ਜੀਅ ਨਹੀਂ ਕਰਦਾ ਜਾਣ ਨੂੰ।
ਉਹ ਨਾ ਨਵਾਂ ਖੂਨ ਵਾ ਨਾ, ਗੁੱਸਾ ਜ਼ਿਆਦਾ ਵਾ, ਸਿੱਖ ਕੋ ਮਾਤਾ ਕੋ ਤੇ ਲਾ ਤੜਕਾ ਤੇ ਪਕਾ ਰੋਟੀ ਖਾਈਏ, ਭੁੱਖ ਲੱਗੀ।
ਗੱਲ ਤਾਂ ਓਦਾਂ ਸਹੀ ਆ, ਹੋਣੀ ਤੇ ਏਦਾਂ ਹੀ ਚਾਹੀਦੀ ਆ, ਪਰ ਨਾ ਸਾਰਿਆਂ ਵੱਲ ਵੇਖ ਵੇਖ ਕੇ ਨਾ ਫਿਰ ਗੁੱਸਾ ਆ ਹੀ ਜਾਂਦਾ ਮਨ ਨੂੰ, ਬੰਦਾ ਕਰੇ ਵੀ ਕੀ।
ਚੰਗਾ ਦਵਿੰਦਰ, ਫਿਰ ਮੈਂ ਜਾਂਦੀ ਆ ਘਰ ਨੂੰ।
ਬਹਿ ਜਾਓ, ਆ ਜਾਓ, ਚਾਹ ਬਣਾਉਣੇ ਆ, ਆ ਜਾਓ ਅੰਦਰ।
ਨਹੀਂ, ਚਾਹ ਨਹੀਂ ਗੀ ਪੀਣੀ।
ਹਾਂ।
ਉਸ ਤਰ੍ਹਾਂ ਤਾਂ ਮੈਂ ਗੋਪੀ ਨੂੰ ਆਖ ਕੇ ਆਈ ਆ ਵੀ ਤੂੰ ਚੌਂਕਾ ਭਾਂਡਾ ਕਰ ਲਾ, ਅਹ, ਸ- ਤਰਕ ਸਾਗ ਸੂਗ।
ਆਹੋ।
ਤੇ ਪਰ ਉਹਨੂੰ ਜਵਾਰ ਦੀਆਂ ਰੋਟੀਆਂ ਨਹੀਂ ਗੀਆਂ ਪਕਾਉਣੀਆਂ ਆਉਂਦੀਆਂ, ਤੇ ਜੋਧੇ ਨੇ ਫੇਰ ਆਖਣਾ ਤੇ ਨਾਲ ਜਵਾਰ ਦੀਆਂ ਰੋਟੀਆਂ ਪਕਾਉਂਦੇ।
ਨਹੀਂ, ਸਾਗ ਨਾਲ ਜਵਾਰ ਦੀ ਚੰਗੀ ਲੱਗਦੀ ਆ।
ਆਹੋ, ਤੇ ਜੇ ਮੇਰੀ ਇੱਕ ਗੱਲ ਸੁਣ, ਗੁੱਸਾ ਨਾ ਕਰੀ, ਜੇ ਤੁਸੀਂ ਮਨ ਬਣਾ ਹੀ ਲਿਆ ਨਾ ਅਸੀਂ ਪੈਲੀ ਵੇਚ ਦੇਣੀ ਆ, ਤੇ ਦਵਿੰਦਰ ਪਹਿਲ ਸਾਡੀ ਓ, ਗਵਾਂਢ ਵਾ ਸਾਡਾ ਤੇ ਬੰਨੇ ਨਾਲ ਬੰਨਾ ਸਾਂਝਾ ਵਾ, ਤੇ ਜੇ ਕੋਈ ਗੱਲ ਹੋਊਗੀ ਤੇ ਸਾਨੂੰ ਦੱਸਿਓ ਪਹਿਲਾਂ।
ਠੀਕ ਆ। ਚਾਚੀ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਆ ਤੁਸੀਂ? ਤੁਸੀਂ ਸਾਗ ਦੇਣ ਆਏ ਆ ਕਿ ਰਿਸ਼ਵਤ ਦੇਣ ਆਏ ਆ?
ਨਹੀਂ, ਰਿਸ਼ਵਤ ਨਹੀਂ ਕੀਤੀ ਇਹ, ਜਦੋਂ ਮੈਂ ਤਾਂ ਤੁਹਾਨੂੰ ਸਮਝਾਉਣ ਡਈ ਆ ਵੀ ਤੁਸੀਂ ਪੈਲੀ ਨਾ ਵੇਚੋ, ਆਪਣੇ ਸਾਡੇ ਗੁਆਂਢ ਵੱਲ ਅੱਗੇ ਰਹੋ।
ਜਦੋਂ ਚਾਚੀ ਜੀ ਮੈਂ ਤੁਹਾਨੂੰ ਇੱਥੇ ਕਹਿਣ ਡਈ ਸੀ ਵੀ ਤੁਸੀਂ ਸਮਝਾਇਓ ਉਹਨੂੰ, ਆਖਿਓ ਵੇਚ ਲੈਣ ਦੇ, ਉਦੋਂ ਤੇ ਤੁਸੀਂ ਕੂਏ ਨਹੀਂ ਗਏ। ਹੁਣ ਤੁਹਾਡਾ ਛੇਤੀ ਜੀ ਕਰ ਪਿਆ ਵਾ, ਹੁਣੇ ਤੁਸੀਂ ਕਹਿਣ ਡਏ ਜਾਇਓ ਨਾ, ਪੈਲੀ ਵੇਚਿਓ ਨਾ।
ਨਹੀਂ, ਜੇ ਆਪੇ ਤੁਸੀਂ ਆਖੀ ਜਾਂਦੇ ਵੀ ਅਸੀਂ ਮਨ ਬਣਾ ਬਣਾ ਲਿਆ ਵਾ, ਅਸੀਂ ਵੇਚਣੀ ਆ, ਸਾਡੇ ਮੁੰਡੇ ਦਾ ਬਿਜ਼ਨਸ ਵਾ।
ਚਾਚੀ ਜੀ ਸ਼ਰੀਕ ਸਿਹਰੇ ਲਾ ਕੇ ਨਹੀਂ ਢੁੱਕਦੇ, ਹੋਰ ਸਾਰੇ ਕੰਮ ਕਰਦੇ ਆ। ਮੈਂ ਤੁਹਾਡੇ ਮੂੰਹ ਤੇ ਕਹਿ ਦਿੰਨੀ ਆ, ਤੁਸੀਂ ਚੰਗਾ ਕਰਦੇ ਕਰਦੇ ਤੁਰੇ ਤੁਰੇ ਜਾਂਦੇ ਤੁਸੀਂ ਆ ਕਿਹੜੀ ਗੱਲ ਕੱਢ ਦਿੱਤੀ ਆ?
ਨਹੀਂ, ਗੱਲ ਤੇ ਕੱਢੀ ਆ, ਤੁਸੀਂ ਆਪੇ ਤੇ ਕਰੀ ਜਾਂਦੇ ਵੀ ਅਸੀਂ ਦੇ ਦੇ ਦੇਣੀ ਦੇ ਦੇਣੀ, ਤੁਸੀਂ ਮੰਨਣ ਨਹੀਂ ਡਏ। ਮੈਂ ਤਾਂ ਤੁਹਾਨੂੰ ਸਮਝਾਉਣ ਡਈ ਆ।
ਆ ਲੈ ਜਾਓ ਤੁਸੀਂ ਚਾਚੀ ਜੀ ਸਾਗ, ਕੋਈ ਗੱਲ ਨਹੀਂ ਤੁਸੀਂ ਖਾ ਲਿਓ, ਪਰ ਪੈਲੀ ਵੱਲ ਅੱਖ ਨਾ ਕਰਿਓ ਤੁਸੀਂ।
ਤਾਂ ਤੁਸੀਂ ਫਿਰ ਜੇ ਲਾਂਭੇ ਦੇਣੀ ਆ ਤੇ ਫਿਰ ਉੱਥੇ ਵੀ ਤੁਸੀਂ ਵੇਚ ਹੀ ਦੇਣੀ। ਮੈਂ ਤਾਂ ਤੈਨੂੰ ਇਹ ਗੱਲ ਆਖੀ ਆ ਵੀ ਜੇ ਤੁਸੀਂ ਵੇਚਣੀ ਆ ਤੇ ਚੱਲ ਤੁਸੀਂ ਚਲੋ ਪਹਿਲਾਂ ਸਾਨੂੰ ਦੱਸ ਦਿਓ।
ਚਾਚੀ ਜੀ ਮੈਂ ਤੁਹਾਨੂੰ ਕਹਿਣ ਡਈ, ਉਹ ਮੰਨਣ ਨਹੀਂ ਡਏ ਵੇਚਣ ਨੂੰ, ਤੁਹਾਨੂੰ ਮੈਂ ਸਿਰ ਤੇ ਕਿੰਨਾ ਖਪਾਇਆ ਵਾ, ਤੁਸੀਂ ਤਾਂ ਮੈਂ ਤੋੜੀ ਉਹ ਗੱਲ ਹੀ ਕਰ ਦਿੱਤੀ ਆ।
ਦੱਸ, ਇਹੋ ਜਿਹਿਆਂ ਨੂੰ ਕੀ ਸਮਝਾਉਣਾ ਵਾ? ਸਗੋਂ ਜੇ ਮੈਂ ਆਖਤਾ ਵੀ ਸਾਡੇ ਬੰਨੇ ਨਾਲ ਬੰਨਾ ਸਾਂਝਾ ਵਾ ਤੇ ਤੁਸੀਂ ਚਲੋ ਲਾਂਭੇ ਨਾ ਦਿਓ ਤੇ ਸਾਨੂੰ ਦੇ ਦਿਓ, ਅਸੀਂ ਚਲੋ ਔਖੇ ਸੌਖੇ ਹੋ ਹੀ ਜਾਵਾਂਗੇ। ਸਾਗ ਵੀ ਲੈ ਜਾ, ਅੱਗੇ ਭਲਾ ਕਦੀ ਇਹਨੇ ਮੇਰਾ ਸਾਗ ਖਾਧਾ ਵਾ?
ਆ ਲੋ ਖਾਓ ਸਾਗ।
ਸਾਗ ਇਹ ਕਿੱਥੋਂ ਆ ਗਿਆ ਸਾਗ ਅੱਜ? ਹਾਏ ਰੱਬਾ ਓਏ।
ਸਾਗ ਆਇਆ ਵਾ, ਸਾਗ ਵੱਟੇ ਪੈਲੀਆਂ ਲੈਣ ਵਾਸਤੇ।
ਹਾਂ, ਸਾਗ ਵੱਟੇ ਪੈਲੀਆਂ ਲੈਣ ਵਾਸਤੇ। ਇਹ ਇਹ ਕੀ ਗੱਲ ਹੋਈ?
ਆਹੋ ਸਾਗ ਵੱਟੇ ਪੈਲੀਆਂ, ਸਸਤਾ ਹੀ ਧੜਾ ਲੈ ਪਈ।
ਕੀ ਹੋਇਆ ਵਾ?
ਚਾਚੀ ਆਈ, ਗੱਲਾਂ ਬੜੀਆਂ ਸੋਹਣੀਆਂ, ਅੱਧਾ ਘੰਟਾ ਕਰਦੀ ਰਹੀ ਮੇਰੇ ਨਾਲ।
ਹਾਂ, ਹੂੰ
ਚਾਹ ਬਣਾਉਣ ਨੂੰ ਮੈਨੂੰ ਉੱਠਣ ਨੀ ਦਿੱਤਾ। ਪੈਲੀ ਨਾ ਵੇਚਿਓ, ਬਾਹਰ ਨਾ ਚਲ ਜਿਓ, ਗੁਆਂਢ ਮੱਥਾ ਵੀ ਪਤਾ ਨਹੀਂ ਕੀ ਕੁਛ ਬੋਲ ਗਈ ਉਹ।
ਹੂੰ ਨਹੀਂ ਤੂੰ ਨੇ ਚੰਗੀ ਮੱਤ ਦਿੱਤੀ ਹੈ ਵੀ ਪੈਲੀ ਨੇ ਵਿੱਚੋਂ ਗੁਆਂਢ ਮੱਥਾ ਜਾਇਓ ਨਾ। ਆਹੋ, ਉਹਨੇ ਮਾੜੀ ਗਲਤ ਨਹੀਂ ਕੀਤੀ ਕੋਈ।
ਤੇ ਮੈਂ ਸਗੋਂ ਇਹ ਵੀ ਗੱਲ ਕਹੀ, ਮੈਂ ਕਿਹਾ ਮੈਂ ਮੁੰਡਾ ਸਗੋਂ ਕਹਿੰਦਾ, ਮੈਂ ਸਾਰੀ ਗੱਲਬਾਤ ਦੱਸੀ ਵੀ ਜੋ ਵੀ ਹੈਗਾ, ਮੁੰਡਾ ਕਹਿੰਦਾ ਪੈਲੀ ਵੇਚ ਕੇ ਆ ਜਾਓ, ਮੈਂ ਬਿਜ਼ਨਸ ਕਰਨਾ ਜਾਂ ਕਿੱਦਾਂ। ਤੇ ਮੈਂ ਸਗੋਂ ਕਹਿਣ ਡਈ ਵੇਚੀਏ ਤੇ ਵੀ ਮੰਨਣ ਨਹੀਂ ਡਏ, ਗੁਰਸਾਹਿਬ ਸਿੰਘ ਨਹੀਂ ਮੰਨਣ ਡਏ। ਤੇ ਸਗੋਂ ਚਾਚੀ ਤੂੰ ਵੀ ਆਖੀ ਵੀ ਚੱਲ ਵੇਚ ਦੇ, ਕੋਈ ਗੱਲ ਨੀ ਵੀ ਜੇ ਮੁੰਡਾ ਕਹਿੰਦਾ ਵਾ ਤੇ। ਨਾ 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 ਪੈਲੀ ਨਾ ਵੇਚਿਓ, ਏਦਾਂ ਵੀ ਇਹੋ ਹੀ ਗੱਲ ਕਰੀ ਗਈ। ਤੇ ਹੁਣ ਤੁਰਨ ਲੱਗਿਆ, ਇਹ ਚੰਗਾ ਦਵਿੰਦਰ ਮੈਂ ਚੱਲਦੀ। ਮੈਂ ਕਿਹਾ ਆ ਜਾਓ ਅੰਦਰ ਚਾਹ ਬਣਾਉਣੇ। ਨਹੀਂ ਇੱਕ ਗੱਲ ਸੁਣ ਮੇਰੀ, ਜੇ ਪੈਲੀ ਦੇਣੀ ਹੋਊ ਨਾ ਬਾਹਰ ਨਾ ਦਿਓ, ਸਾਡੀ ਪਹਿਲ ਹੀ ਓ।
ਹੂੰ ਜੇ ਤੂੰ ਸਾਰੇ ਕੰਮ ਗੱਲ ਘੁਮਾਈ ਆ ਤੇ ਤਾਂ ਹੀ ਇਦਾਂ ਹੋਈ ਆ। ਪੈਲੀ ਵੇਚਣ ਦੀ ਕਿੰਨੇ ਗੱਲ ਕੀਤੀ?
ਮੈਂ ਕਮਾਈ ਇਹ ਗੱਲ?
ਤੂੰ ਹੀ ਆਖੀ ਜਾਨੀ ਆ, ਤੂੰ ਹੀ ਸਾਰਿਆਂ ਨੂੰ ਦੱਸਿਆ ਹੋਊ।
ਹਾਏ ਰੱਬਾ, ਮੂੰਹੋਂ ਕੱਢੀ ਗੱਲ ਉਹ ਗੱਲ ਪਿੰਡੋਂ,
ਹੈ, ਮੈਂ ਤਾਂ ਮੈਂ ਗੱਲ ਕੀਤੀ ਹੋ ਤਾਂ ਮੈਨੂੰ ਇਹ ਦੱਸ, ਪੈਲੀ ਵੇਚਣ ਦੀ ਮੈਂ ਗੱਲ ਕੀਤੀ ਤੇਰੇ ਨਾਲ?
ਮੂੰਹੋਂ ਕੱਢੀ ਗੱਲ ਪਿੰਡੋਂ ਨਿਕਲ ਜਾਣ ਵਾਲੀ ਗੱਲ ਵਾ। ਆ ਸੋਨੀਆ ਹੀ ਬਲਾ ਜੀ ਆ ਗਈ, ਮੈਂ ਸਿਰਫ ਉਹਦੇ ਨਾਲ ਹੀ ਗੱਲ ਕੀਤੀ, ਮੈਂ ਤਾਂ ਹੋਰ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਕੋਈ।
ਇਹ ਸਾਰੇ ਹੀ ਖਬਰ ਪਿੰਡ 'ਚ ਫੈਲ ਗਈ ਆ।
ਪਰ ਚਾਚੀ ਨੇ ਕਿੱਦਾਂ ਮੂੰਹ ਭਰ ਕੇ ਕਹਿਤਾ।
ਯਾਰ ਉਹਨਾਂ ਦੇ ਤੇ ਲਾਗੇ ਲੱਗਦੀ, ਫਿਰ ਉਹਨਾਂ ਨੇ ਤੇ ਕਹਿਣਾ ਹੀ ਕਹਿਣਾ ਹੈ।
ਤੇ ਇੱਕ ਬੰਨੇ ਉਹ ਕਹੀ ਜਾਂਦੀ ਪੈਲੀ ਨਾ ਵੇਚੋ, ਜਾਓ ਨਾ ਸਾਡੇ ਲਾਗੋਂ, ਇੱਕ ਬੰਨੇ ਉਹ ਕਹੀ ਜਾਂਦੀ ਸਾਡਾ ਖਿਆਲ ਰੱਖਿਓ, ਸਾਨੂੰ ਦੇ ਦਿਓ। ਮੈਂ ਉਹ ਤੇ ਮੰਨਣ ਨਹੀਂ ਡਿਆ।
ਉਹਦੇ ਹੁਣ ਲਾਸਟ ਤੇ ਉਹਦੇ ਹੁਣ ਬਾਅਦ ਚ ਉਹਨੇ ਗੱਲ ਕੀਤੀ ਤੇਰੇ ਨਾਲ ਵੀ ਜੇ ਨਹੀਂ ਜਾਣਾ ਹੀ ਹੋਊਗਾ, ਪੈਲੀ ਦੇਣੀ ਹੀ ਹੋਊਗੀ, ਫਿਰ ਸਾਨੂੰ ਦਿਓ। ਹੁਣ ਉਹਨਾਂ ਦੇ ਨਾਲ ਪੈਲੀ ਲੱਗਦੀ, ਅਗਲੇ ਨੇ ਭਾਊ ਕਹਿਣਾ ਹੀ ਕਹਿਣਾ।
ਹਾਏ ਪਰ ਮੇਰੀ ਸੁਣ ਲਓ ਗੱਲ, ਐਦਾਂ ਦੀ ਗੱਲ ਮੂੰਹ ਭਰ ਕੇ ਅਗਲੇ ਨੂੰ ਕਹੀ ਨਹੀਂ ਹੋ ਜਾਂਦੀ। ਜੇ ਗੱਲ ਕਰਨੀ ਵੀ ਹੋਵੇ ਨਾ, ਸੌ ਪਹਿਲਾਂ ਸੋਚਾਂ ਸੋਚੀ ਦੀਆਂ ਵੀ ਅਗਲਾ ਕੀ ਆਖੂਗਾ।
ਦਵਿੰਦਰ ਸੋਨੀਆ ਨੇ ਸਾਰੀ ਗੱਲਾਂ ਦੱਸੀਆਂ ਵਾ ਵੀ ਉਹਨਾਂ ਨੇ ਪੈਲੀ ਵੇਚਣੀ ਆ, ਇਹਨੇ ਸਾਰੀਆਂ ਦੱਸੀਆਂ ਵਾ।
ਸੁਣੋ ਨਾ ਮੇਰੀ ਗੱਲ, ਪਹਿਲਾਂ ਸੌ ਸੋਚਾਂ ਸੋਚਦਾ ਬੰਦਾ ਵੀ ਕਿਹੜੇ ਹਿਸਾਬ ਨਾਲ ਅਗਲਿਆਂ ਨਾਲ ਗੱਲ ਕਰੀਏ, ਕੀ ਪਤਾ ਸਾਨੂੰ ਕਿਹੜੇ ਮੂੰਹ ਕੂਣਗੇ, ਕੀ ਪਤਾ ਉਹਨਾਂ ਵੇਚਣੀ ਵੀ ਆ ਕਿ ਨਹੀਂ ਵੇਚਣੀ। ਉੜਦੀ ਉੜਦੀ ਉਹਨੇ ਵਾਈ ਸੁਣੀ ਸੀ ਨਾ, ਸਾਡੇ ਮੂੰਹ ਤੇ ਨੀ ਨਾ ਸੁਣਿਆ ਪੈਲੀ ਵੇਚਣ ਦੀ ਗੱਲ ਕੋਈ। ਜੇ ਲ- ਖਰੀਦਣੀ ਵੀ ਹੋਵੇ ਨਾ, ਤੀਜਾ ਬੰਦਾ ਪਾਈਦਾ ਵਿੱਚ ਵੀ ਜਾਓ ਭਲਾ ਜਾ ਕੇ ਪਤਾ ਕਰੋ, ਜੇ ਵੇਚਣੀ ਆ ਤੇ ਚੱਲ ਸਾਨੂੰ ਲਾਗੇ ਲੱਗਦੀ, ਸਾਨੂੰ ਪੈਲੀ ਦੇ ਦਿਓ। ਤਾਂ ਚਾਚੀ ਚਾਚੀ ਨੇ ਤਾਂ ਸਿੱਧੀ ਮੂੰਹ ਤੇ ਗੱਲ ਮਾਰੀ ਜਾਣ ਲੱਗਿਆ।
ਉਹਨਾਂ ਨੂੰ ਤੀਜਾ ਬੰਦਾ ਪਾਉਣ ਦੀ ਕੀ ਲੋੜ ਸੀ ਜਦੋਂ ਆਪਾਂ ਹੈ ਹੀ ਗੁਆਂਢੀ ਗੁਆਂਢੀ ਆ ਤੇ ਹੈ
ਤੇ ਫਿਰ ਠੀਕ ਆ, ਤੇ ਫਿਰ ਵੇਚੋ ਪੈਲੀ ਤੇ ਚੱਲੀਏ, ਤੇ ਚੱਲੀਏ ਨਿਆਣਿਆਂ ਕੋ ਫਿਰ।
ਫੇਰ ਤੂੰ ਵੇਚਣ ਦਾ ਨਾਂ ਲੈਨੀ ਆ।
ਤੇ ਫਿਰ ਨਾਲੇ ਚਾਚੀ ਸੌਖੀ, ਨਾਲੇ ਉਹਨੂੰ ਦੇ ਦਿਓ, ਹੋਰ ਕੋਈ ਨਾ ਵਿੱਚ ਵੜੂਗਾ।
ਕਿਉਂ ਮੈਂ ਦੇ ਦਾਂ? ਕਿਉਂ ਮੈਂ ਪੈਲੀ ਦੇ ਦਾਂ? ਤੇਰੇ ਆਖੇ ਲੱਗ ਕੇ ਮੈਂ ਪੈਲੀ ਵੇਚਦਾ? ਤੂੰ ਜਾਣਾ ਵਾ ਤੇ ਚਲੀ ਜਾ, ਮੈਂ ਪੈਲੀ ਨਹੀਂ ਵੇਚਣੀ। ਚੰਗਾ, ਪੈਸੇ ਮੈਂ ਤੈਨੂੰ ਕੋਈ ਭੈਣ ਭਰਾ ਕੋ ਫੜ ਦੇਣਾ, ਕੋ ਆਪਣੇ ਝੋਨੇ ਦੇ ਵੱਟੇ ਆ। ਮੁੰਡੇ ਨੂੰ ਕਹਿੰਦੇ ਟਿਕਟ ਕਰਾ ਦੇ ਜਾਂ ਮੈਂ ਕਰਾ ਦਿੰਦਾ ਤੇ ਤੂੰ ਜਾ।
ਤੇ ਮੈਂ ਕੀ ਕਰਨ ਜਾਣਾ ਜਦੋਂ ਤੁਸੀਂ ਨਹੀਂ ਜਾਣਾ? ਤੇ ਲੋੜ ਤੇ ਮੁੰਡੇ ਨੂੰ ਪੈਸਿਆਂ ਦੀ ਆ, ਬਿਜ਼ਨਸ ਕਰਨਾ ਉੱਥੇ, ਸਾਡੀ ਲੋੜ ਤੇ ਬਾਅਦ ਚ ਹੀ ਆ ਨਾ,
ਮੈਂ ਤੇ ਨਹੀਂ ਜਾਣਾ। ਪੈਸੇ ਪਾ ਦਿੰਦੇ ਉਹਦੇ, ਪੈਸੇ ਜਿੰਨੇ ਸਾਡੇ ਕੋਲ ਹੈਗੇ ਅਸੀਂ ਇੰਨੇ ਪਾ ਦਿੰਦੇ ਆ।
ਉਹਦਾ ਵੀ ਨਹੀਂ ਸਰਨਾ ਉਹਨੇ ਪੈਸਿਆਂ ਨਾਲ।
ਤੇ ਫਾਹ ਲੈ ਲਈਏ ਹੁਣ, ਨਹੀਂ ਸਰਨਾ ਦੇ।
ਹਾਏ ਰੱਬਾ, ਲੋਕ
ਸਾਰਿਆਂ ਦੀ ਅੱਖ ਪੈਲੀ ਤੇ ਆ, ਤੇਰੀ ਅੱਖ ਵੀ ਪੈਲੀ ਤੇ ਮੁੰਡੇ ਦੀ ਅੱਖ ਵੀ ਪੈਲੀ ਤੇ ਆ। ਮੈਂ ਨਹੀਂ ਉਹ ਵੇਚਣੀ ਆਪਣੇ ਜੀਂਦੇ ਜੀ।
ਗਹਿਣੇ ਕਰ ਦੋ ਫਿਰ, ਛਡਾ ਲਾਂਗੇ ਮੁੜ ਕੇ ਆਣ ਕੇ।
ਕਾਹਦੇ ਵਾਸਤੇ? ਕਿਉਂ ਮੈਂ ਕਰਾਂ?
ਜੇ ਧੀਆਂ ਪੁੱਤ ਹੀ ਔਖੇ ਰਹੇ ਤੇ ਪੈਲੀ ਇੱਕ ਤੇ ਰੱਖ ਕੇ ਲੈ ਜਾਣੀ ਤੁਸੀਂ।
ਤੇ ਧੀਆਂ ਪੁੱਤ ਜੇ ਔਖੇ ਤੇ ਆਪਾਂ ਕਰਦੇ ਹੀ ਨਹੀਂ। ਜਿੰਨੀ ਕਮਾਈ ਓਨਾ ਹੀ ਬਿਜ਼ਨਸ ਸ਼ੁਰੂ ਕਰੋ। ਹਾਂ
ਹੁਣ ਆ ਗਈ ਨਾ ਚਾਚੀ, ਸਾਡੇ ਬੰਨੇ ਨਾਲ ਬੰਨਾ ਵਾ, ਔਖੀ ਹੋਵੇ ਸੌਖੀ ਹੋਵੇ ਉਹਨੇ ਖਰੀਦਣੀ ਖਰੀਦਣੀ ਆ, ਭਾਵੇਂ ਉਹਨਾਂ ਨੇ ਕਰਜ਼ਾ ਚੁੱਕ ਚੁੱਕ ਕੇ ਅੱਗੇ ਪੈਲੀਆਂ ਖਰੀਦੀਆਂ, ਛੱਡਣੀ ਉਹਨੇ ਫੇਰ ਨੀ ਗੀ। ਏਦਾਂ ਹੀ ਮੁੰਡੇ ਦਾ ਬਿਜ਼ਨਸ ਵਾ, ਉਹਨੂੰ ਔਖੇ ਹੋ ਕੇ ਆਂਦਾ ਮੈਨੂੰ ਕਰਨਾ ਪੈਣਾ, ਮੈਨੂੰ ਫਾਇਦਾ ਬੜਾ ਵਾ ਉਹਦੇ ਵਿੱਚ।
ਦੁੱਧਰ ਤੂੰ ਮੈਨੂੰ ਮਜਬੂਰ ਕਰਨ ਡਈ ਆ। ਮੈਂ ਪੰਜਾਬੀ 'ਚ ਗੱਲਾਂ ਕਰਨ ਡਿਆ, ਮੈਂ ਇੰਗਲਿਸ਼ ਤੇ ਬੋਲਣ ਨਹੀਂ ਡਿਆ ਤੇਰੇ ਨਾਲ।
ਠੀਕ ਆ, ਚਲੋ ਠੀਕ ਆ, ਮੁੰਡੇ ਦਾ ਹੁਣ ਫੋਨ ਆ ਗਿਆ ਨਾ ਤੇ ਮੈਂ ਨਹੀਂ ਜੇ ਚੁੱਕਣਾ, ਤੇ ਆਪੇ ਗੱਲ ਦੁਬਾਰਾ ਫੇਰ ਕਰ ਲਿਓ ਵੀ ਕੀ ਨਿਬੇੜਾ ਹੋਇਆ ਗੱਲ ਦਾ।
ਆ ਲੈ ਜਾ ਚੁੱਲ੍ਹੇ ਦਾ ਸਾਗ।
ਇਹਨੂੰ ਇੱਥੇ ਰੱਖਤਾ ਵਾ, ਤੜਕਿਆ ਕਿ ਤੜਕਣ ਵਾਲਾ ਵਾ। ਵੇ ਸੜੀ ਬਲੀ ਇਹ ਵੀ ਚਲ ਗਈ ਉਹ ਬਾਹਰ। ਇਹਨੇ ਵੀ ਜ਼ੋਰ ਲਾਈ ਤੁਰੀ ਜਾਂਦੀ ਵੀ ਪੈਲੀ ਵੇਚ ਦੇ, ਹੋਰ ਨਹੀਂ ਕੁਛ ਆਂਦੀ ਗਹਿਣੀ ਕਰਦੇ। ਲੈ ਹੈ ਕਿਦਾਂ ਦੀਆਂ ਗੱਲਾਂ ਕਰਦੀਆਂ ਜਨਾਨੀਆਂ ਓਏ। ਆ ਸੋਨੀਆ ਦਾ ਬੇੜਾ ਗਰਕ ਹੋਇਆ, ਸਾਰੇ ਗੱਲ ਘੁਮਾਤੀ ਓ। ਹੁਣ ਬੰਦਾ ਦੱਸ ਕੀ ਕਰੇ।